ਹੋ ਗਏ ਤਿਆਰ ਤੁਸੀਂ?
ਹਾਂ, ਹੋ ਗਿਆ ਤਿਆਰ।
ਉਹ ਡੈਡੀ ਡੀਕੀ ਜਾਂਦੇ ਸੀਗੇ ਬਾਹਰ ਤੁਹਾਨੂੰ।
ਔਰ ਤਿਆਰ ਨਹੀਂ ਹੋ?
ਹਾਂ ਹਾਂ, ਡੈਡੀ ਤਾਂ ਤਿਆਰ ਨੇ, ਤੁਹਾਡੀ ਡੀਕ ਕਰੀ ਜਾਂਦੇ ਆ।
ਅੱਛਾ, ਬਸ ਹੋ ਗਿਆ ਤਿਆਰ ਮੈਂ ਵੀ ਤੇ।
ਸਰ- ਸਰਪੰਚ ਨਾਲ ਗੱਲ ਕਰ ਲਈ ਸੀ ਸਾਰੀ?
ਹਾਂ, ਸਰਪੰਚ ਸਾਹਿਬ ਨੂੰ ਮੈਂ ਕਹਿਤਾ ਤੇ ਉਹ ਉੱਥੇ ਸਾਹਮਣੇ ਆ ਜਾਣਗੇ।
ਹਾਂ, ਬਸ ਠੀਕ ਹੈ। ਕੋਈ ਗੱਲ ਦਾ ਨਾ ਲੁਕੋ ਨਾ ਰੱਖਿਓ, ਮੁੜ ਕੇ ਉੱਥੇ ਉਹਨਾਂ ਨੇ ਕੋਈ ਉਹੋ ਜਿਹੀ ਗੱਲ ਕਰਤੀ, ਮੁੜ ਕੇ ਆਪਾਂ ਨੂੰ ਕਹਿਣਗੇ ਤੁਸੀਂ ਕੋਈ ਗੱਲ ਦਾ ਲੁਕੋ ਰੱਖਿਆ ਵਿੱਚ।
ਨਹੀਂ ਮਨਿੰਦਰ, ਕੱਲੀ ਕੱਲੀ ਗੱਲ ਮੈਂ ਸਰਪੰਚ ਦੇ ਕੰਨ 'ਚ ਪਾਤੀ।
ਹਾਂ
ਮੈਂ ਕਿਹਾ ਵੀ ਆਹ ਕੀਤੀ ਇਹਨਾਂ ਨੇ ਮੇਰੀ ਭੈਣ ਨਾਲ ਤੇ ਉਹਨੂੰ ਇਨਸਾਫ ਚਾਹੀਦਾ। ਸਰਪੰਚ ਕਹਿੰਦਾ ਸੀ, ਕਹਿੰਦਾ ਵੀ ਆਪਾਂ ਜੀਤ ਨੂੰ ਨਾਲ ਲੈ ਚੱਲਦੇ ਆਂ, ਠੀਕ ਹੈ, ਤੇ ਵੀ ਉੱਥੇ ਜਾ ਕੇ ਮੈਂ ਕਿਹਾ ਸਰਪੰਚ ਨੂੰ ਸਾਰੀ ਗੱਲ ਦੱਸਤੀ।
ਹਾਂ,
ਮੈਂ ਕਿਹਾ ਵੀ ਉਹ ਤਾਂ ਗਈ ਵੀ ਹੈਗੀ ਬਾਬੇ ਦੇ ਮੱਥਾ ਟੇਕਣ।
ਨਾਲੇ ਉਹਨੂੰ ਤਾਂ ਨਾਲ ਲੈ ਕੇ ਜਾਂਦੇ ਨਹੀਂ ਅਸੀਂ ਕਿਹਾ ਹੈ ਕਿਹਾ ਉਹ ਕੁੜੀ ਤਾਂ ਪਹਿਲਾਂ ਹੀ ਟੈਨਸ਼ਨ ਲਈ ਬੈਠੀ ਹੈ ਦਿਮਾਗ ਤੇ, ਕਿਹਾ ਉੱਥੇ ਰੌਲਾ ਰੱਪਾ ਪਾਊਗਾ ਤੇ ਉਹਦੇ ਦਿਮਾਗ ਤੇ ਹੋਰ ਅਸਰ ਹੋਊਗਾ ਕਿਹਾ।
ਹਾਂ, ਮੈਂ ਸਰਪੰਚ ਨੂੰ ਕਹੀ ਦਿੱਤਾ ਸਿੱਧਾ, ਮੈਂ ਕਿਹਾ ਸਰਪੰਚ ਸਾਹਿਬ ਸਿੱਧੀ ਜੀ ਗੱਲ ਕਿ ਆਪਾਂ ਤਾਂ ਨਿਬੇੜਾ ਕਰਨਾ, ਠੀਕ ਹੈ, ਤੇ ਜੇ ਵਾਲਾ ਕਹਿਣਗੇ, ਜੇ ਉਹਨਾਂ ਦੀ ਪੰਚਾਇਤ ਨੇ ਕਿਹਾ ਵੀ ਕੁੜੀ ਨੂੰ ਇੱਥੇ ਲਿਆਵੇ ਕਰੋ ਨਾ, ਤੇ ਆਪਾਂ ਕਹਿ ਦਾਂਗੇ ਵੀ ਭਾਈ ਸਾਡੀ ਕੁੜੀ ਤਾਂ ਇਹਨਾਂ ਦੇ ਮੱਥੇ ਲੱਗਣਾ ਚਾਹੁੰਦੀ ਨਹੀਂ, ਠੀਕ ਹੈ, ਤੇ ਜੇ ਹਾਂ
ਹੂੰ ਬਸ ਮੇਰੀ ਗੱਲ ਸੁਣੋ, ਅੱਧ ਵਿਚਾਲੀ ਗੱਲ ਨਹੀਂ ਕਰਕੇ ਆਉਣੀ, ਬਸ ਸਿੱਧਾ ਨਿਬੇੜ ਕੇ ਹੀ ਆਉਣਾ, ਬਸ ਇੱਕ ਪਾਸਾ ਕਰਕੇ ਆਉਣਾ ਬਸ।
ਹਾਂ ਪੰਚਾਇਤ ਨੂੰ ਕਹਿ ਦਾਂਗੇ ਪੰਚਾਇਤ ਜਿਹੜਾ ਫੈਸਲਾ ਤੁਸੀਂ ਕਰੋਗੇ ਵੀ ਸਾਡੇ ਦਾ ਸਿਰ ਮੱਥੇ ਆ, ਆਹ ਚੀਜ਼ਾਂ ਸਾਡੀ ਕੁੜੀ ਨਾਲ ਹੋਈਆਂ ਨੇ ਤੇ ਸਾਨੂੰ ਤਾਂ ਇਹਨਾਂ ਤੋਂ ਕੁਝ ਨਹੀਂ ਚਾਹੀਦਾ, ਠੀਕ ਹੈ, ਸਾਨੂੰ ਤਾਂ ਇਕੱਲਾ ਤਲਾਕ ਚਾਹੀਦਾ ਹੈ।
ਹਾਂ ਹੂੰ ਹੂੰ
ਹਾਂ
ਹਾਂ, ਸਾਨੂੰ ਕੋਈ ਪੈਸਾ ਨਹੀਂ, ਕੋਈ ਘਰ ਚੋਂ ਅੱਧ ਨਹੀਂ ਚਾਹੀਦਾ ਹੈ ਵੀ ਉਹਨਾਂ ਕੋਲ ਕੀ ਦੇਣ ਨੂੰ ਆਪਾਂ ਨੂੰ ਹੈ।
ਹਾਂ,
ਸਾਨੂੰ ਤਾਂ ਕਿਹਾ ਬਸ ਸਾਡੀ ਕੁੜੀ ਸੁਖੀ ਚਾਹੀਦੀ ਆ, ਸਾਡਾ ਖਹਿੜਾ ਛੁਡਾ ਦੋ ਨਸ਼ੇੜੀਆਂ ਨਾਲੋਂ।
ਆਪੇ ਅਕਲ ਆ ਜੂਗੀ ਉਹਨਾਂ ਨੂੰ, ਠੀਕ ਹੈ ਨਾ, ਜਦੋਂ ਆਪਾਂ ਪਾਸਾ ਵੱਟ ਲਿਆ ਨਾ, ਉਦੋਂ ਬਾਅਦ ਅਕਲ ਆ ਜੂਗੀ।
ਹਾਂ,
ਜਿਹੜੇ ਪੈ- ਪੈਸੇ ਦੇ ਲਾਲਚ ਨੂੰ ਫਿਰਦੇ ਸੀਗੇ ਉਹ, ਠੀਕ ਹੈ, ਉਹ ਹੁਣ ਦੇਖੀਏ ਕਹਿੰਦੇ ਹੁੰਦੇ, ਕਹਿੰਦੇ ਜਦੋਂ ਬੰਦਾ ਬਾਹਲਾ ਲਾਲਚ ਕਰ ਜੇ, ਠੀਕ ਹੈ, ਉਦੋਂ ਬਾਅਦ ਚ ਆ ਕੇ ਥੱਲੇ ਡਿੱਗਦਾ ਹੁੰਦਾ।
ਥੱਲੇ ਡਿੱਗਦਾ ਜਦੋਂ ਬਾਹਲਾ ਛਾਲਾਂ ਮਾਰ ਲੱਗ ਜੇ, ਰੱਬ ਦੇ ਦੇ ਕੁਛ ਜ਼ਿਆਦੇ ਹੈ, ਫਿਰ ਥੱਲੇ ਆ ਕੇ ਡਿੱਗਦੇ ਨੇ।
ਹਾਂ, ਤੇ ਹੁਣ ਹਾਂ ਸੋਚਣ ਜ਼ਿਆਦਾ ਲੱਗ ਗਏ ਸੀ ਨਾ ਹੁਣ। ਪਰ ਗੱਲ ਕੀ ਹੈ ਕਿ ਮੈਂ ਆਪਦੀ ਭੈਣ ਦੇ ਨਾਲ ਖੜਾ, ਜਿੰਨਾ ਚਿਰ ਮੈਂ ਖੜਾਂਗਾ ਉਹਨਾਂ ਚਿਰ ਉਹਨੂੰ ਕੁਝ ਨਹੀਂ ਹੋਣ ਦਿੰਦਾ।
ਹਾਂ,
ਬਾਕੀ ਰਹੀ ਗੱਲ ਜੀਤੀ ਨੂੰ ਕੁਝ ਨਹੀਂ ਦੱਸਣਾ, ਜਦੋਂ ਉਹ ਆ ਗਈ ਉਦੋਂ ਉਹਨੂੰ ਆਪਾਂ ਖੁਸ਼ਖਬਰੀ ਦੇਵਾਂਗੇ।
ਬਸ ਠੀਕ ਹੈ। ਬਸ ਹਾਂ, ਨਾ ਨਾ ਉਹਦੇ ਕੋਲ ਤਾਂ ਕੋਈ ਗੱਲ ਨਹੀਂ ਕਰਦੇ ਕਿ ਮੇਰੇ ਮੇਰੇ ਕੋਲ ਫੋਨ ਆਇਆ ਸੀਗਾ ਸਵੇਰੇ, ਮੈਂ ਕਿਹਾ ਕਿਵੇਂ ਵਧੀਆ ਵਧੀਆ ਇੱਥੇ?
ਹਾਂ ਹਾਂ
ਕਹਿੰਦੀ ਹਾਂ ਸਾਰੇ ਵਧੀਆ, ਮੇਰੇ ਵਧੀਆ ਜੀ ਲੱਗਿਆ। ਕਹਿੰਦੀ ਮੈਨੂੰ ਦੱਸਿਆ ਭਾਬੀ ਮੈਂ ਆਹ ਖਰੀਦ ਲਾਂ ਮੈਂ ਤੁਹਾਡੇ ਵਾਸਤੇ।
ਹਾਂ,
ਮੈਂ ਸਾਡੇ ਵਾਸਤੇ ਕੁਛ ਨਾ ਖਰੀਦ, ਤੂੰ ਆਪਦੇ ਵਾਸਤੇ ਜਿਹੜਾ ਕੁਛ ਲੈਣਾ ਤੂੰ ਉਹ ਲੈ ਲੈ। ਕਹਿੰਦੀ ਨਹੀਂ ਭਾਬੀ ਮੈਂ ਤੁਹਾਡੇ ਵਾਸਤੇ ਕੁਛ ਲੈ ਕੇ ਆਉਂਗੀ। ਕਹਿੰਦੀ ਹਾਂ ਖਾਲੀ ਹੱਥ ਨਹੀਂ ਆਉਂਦੀ।
ਠੀਕ ਹੈ, ਅੱਜ ਹੱਥ ਨੇ ਆਉਣਾ ਉਹਨੇ ਵਾਪਸ।
ਹਾਂ, ਆਪਣੇ ਵਾਪਸ ਆਉਂਗੀ।
ਹਾਂ ਚੱਲ,
ਚੱਲ ਮੈਂ ਉਹਨੂੰ ਚਾਹ ਦੀ ਘੁੱਟ ਤੁਹਾਨੂੰ ਪਿਆ ਕੇ ਫੇਰ ਹੀ ਤੋਰੂੰਗੀ, ਤੁਸੀਂ ਜਾ ਵਗ ਜਾਓ ਡੈਡੀ ਕੋਲ, ਚੰਗਾ?
ਹਾਂ ਤੂੰ ਕੋਈ ਨੀ, ਤੂੰ ਨਾਲ ਮੰਮੀ ਨੂੰ ਕਹਿ ਤਿਆਰ ਹੋ ਜੂਗੀ।
ਹਾਂ ਠੀਕ ਹੈ ਠੀਕ ਹੈ।
ਚੱਲ ਚੱਲੀਏ।
ਲੈ ਮੰਮੀ ਤਾਂ ਤਿਆਰ ਵੀ ਹੋਈ ਬੈਠੀ ਹੈ।
ਹੋਰ ਪੁੱਤ, ਮੈਨੂੰ ਤਾਂ ਹੈਗਾ ਵੀ ਚੱਲ ਟਾਈਮ ਨਾਲ ਜਾਈਏ।
ਹਾਂ, ਡੈਡੀ ਨੂੰ ਸੱਦਾ?
ਹਾਂ, ਤੇਰੇ ਬਾਪੂ ਨੂੰ ਕਹਿ ਵੀ ਜੇ ਤਿਆਰ ਹੋ ਗਿਆ।
ਹੋਰ ਕੁਛ?
ਡੈਡੀ।
ਬਸ ਮੈਨੂੰ ਤਾਂ ਹੈਗਾ ਪੁੱਤ, ਆਪਾਂ ਜਿਹੜੇ ਕੰਮ ਚੱਲੇ ਆ ਆਪਣਾ ਸਿਰੇ ਲੱਗ ਜੇ।
ਹੂੰ ਉਹ ਬਣ ਜੂ ਮਾਂ, ਤੂੰ ਐਵੇਂ ਟੈਨਸ਼ਨ ਨਾ ਲੈ।
ਹੋਰ ਇੱਧਰੋਂ ਮੇਰੇ ਤਾਂ ਮਨ ਜਿਹਾ ਡਰੀ ਜਾਂਦਾ ਵੀ ਖਾਣੀ ਗਿਆ ਨੂੰ ਮੂਹਰੇ ਕੀ ਬੋਲਣਗੇ ਕੰਜਰ।
ਡੈਡੀ ਹੈਗੇ ਆ ਨਾਲ, ਬਸ ਇਹ ਕਰ ਲੈਣਗੇ ਗੱਲ।
ਬਸ ਤੇਰੇ ਪਿਓ ਦੀ ਸੱਚੀ।
ਹੋ ਗਏ ਤੇ ਚੱਲੀਏ।
ਚਲੋ ਫਿਰ ਮੈਂ ਤਾਂ ਤਿਆਰ ਹੀ ਹਾਂ।
ਮੈਂ ਚਾਹ ਲੈ ਕੇ ਆਉਂਦੀ ਉਹਦੇ ਵਾਸਤੇ।
ਚੱਲ ਲਿਆ ਘੁੱਟ ਘੁੱਟ।
ਚਾਹ ਦਾ ਕੀ ਸੀਗਾ?
ਹਾਂ, ਨਾ ਚੱਲ ਜੇ ਬਣੀ ਪਈ ਹੈ ਤਾਂ ਕੁੱਟ ਕੁੱਟ ਲਿਆ ਦੇ ਪੁੱਤ, ਮੈਂ ਤਾਂ ਪੀ ਲਈ।
ਹੋਰ ਪੀ ਕੇ ਵਗ ਜਾਓ, ਤੇ ਕੀ ਪਤਾ ਕਿੰਨਾ ਕੁ ਟਾਈਮ ਲੱਗ ਜੂਗਾ।
ਹਾਂ
ਹਾਂ, ਸਰਪੰਚ ਸਰਪੰਚ ਦਾ ਫੋਨ ਆਇਆ ਸੀਗਾ, ਜੀਤੀ ਨੂੰ ਨਾਲ ਲਿਆਉਣ ਨੂੰ ਕਹਿੰਦਾ ਸੀਗਾ।
ਉਹ ਤਾਂ ਪਤਾ ਨਹੀਂ। ਹਾਂ, ਕੀ ਹੈ?
ਮੈਂ ਕਿਹਾ ਵੀ ਜੀਤੀ ਤਾਂ ਨਹੀਂ ਆਉਂਦੀ, ਉਹ ਤਾਂ ਨਹੀਂ ਮੱਥੇ ਲੱਗਣਾ ਚਾਹੁੰਦੀ ਉਹਨਾਂ ਦੇ।
ਹਾਂ,
ਹੁਣ ਜੀਤੀ ਦਾ ਕੀ ਰਹਿ ਗਿਆ ਉੱਥੇ?
ਹਾਂ।
ਉਹੀ ਤਾਂ ਹੈ।
ਤੁਸੀਂ ਸਿਆਣੇ ਬਣੋ ਬਸ ਹੁਣ।
ਨਾਲੇ ਜਦੋਂ ਜੇ ਕੁੜੀ ਬਾਗੀ ਖਬਰ ਆ ਉਹਨੂੰ ਕੀ ਪੁੱਠਾ ਸਿੱਧਾ ਬੋਲਣਗੇ, ਉਹ ਤਾਂ ਪਹਿਲਾਂ ਦਿਮਾਗ ਤੇ ਲੋੜ ਪਾਈ ਬੈਠੀ ਆ।
ਜਦੋਂ ਆਪਾਂ ਆਪਾਂ ਉਹਨਾਂ ਨੂੰ ਜਦੋਂ ਤੁਸੀਂ ਸਾਰਾ ਕੁਝ ਲਿਖ ਕੇ ਦੇਈ ਬੈਠੇ ਹੋ, ਹੁਣ ਤਾਂ ਬਸ ਉਹਨਾਂ ਨੇ ਇਕੱਲਾ ਉਹ ਕਰਨਾ, ਸਾਈਨ ਤਾਂ ਉਹਨਾਂ ਨੇ ਕੀਤੇ ਹੋਏ ਆ।
ਹਾਂਜੀ,
ਹੂੰ।
ਠੀਕ ਹੈ, ਨਿਬੇੜਾ ਕਰਕੇ ਪਰਾਂ ਕਰੋ ਬਸ।
ਫਿਰ ਵੀ ਉਹ ਚੁੱਪ ਬੈਠਣ ਵਾਲੇ ਨਹੀਂ, ਬਹੁਤ ਕੁਝ ਬੋਲਣਗੇ, ਤੁਸੀਂ ਦੇਖ ਲਿਓ।
ਉਹ
ਬੋਲੀ ਜਾਂਦੇ ਆ।
ਹਾਂ
ਬੋਲੀ ਜਾਣ ਦੇ ਵਾਲਾ, ਮੇਰੀ ਗੱਲ ਸੁਣੋ ਭੈਣ ਜੀ, ਆਪਦੀ ਆਈ ਤਾਂ ਹਰ ਇੱਕ ਬੰਦਾ ਆਪਦੀ ਵਾਹ ਲਾਉਂਦਾ ਹੀ ਹੁੰਦਾ, ਠੀਕ ਹੈ ਨਾ?
ਹਾਂ, ਉਹ ਤਾਂ ਮੈਂ ਤਾਂ ਪੀ ਲਈ ਸੀ ਚਾਹ।
ਪੱਕੇ ਗੱਲ।
ਕੋਈ ਨਾ, ਪੀ ਲਓ ਮੰਮੀ।
ਨਾ ਹੁਣੇ ਪੀ ਕੇ ਹਟੀਆਂ।
ਉਹ ਪੀ ਲਓ।
ਪਰ ਮੈਂ ਤਾਂ ਥੋੜੀ ਥੋੜੀ ਗੱਲ।
ਨਹੀਂ ਨਹੀਂ, ਹੁਣੇ ਪੀ ਕੇ ਹਟੀਆਂ, ਮੈਂ ਤਾਂ ਹਜੇ ਕੱਪ ਧਰ ਕੇ ਆਈ ਅੰਦਰ।
ਚਲ ਕੋਈ ਨਾ ਫਿਰ।
ਤੂੰ ਪੀ ਲੈ।
ਚਲ ਹੁਣ ਨਾ ਵਧੀਆ ਮੈਂ ਕਹਿੰਦੀ ਆ ਕੰਮ ਹੁਣ ਨਿਬੜ ਜੇ, ਆਪਾਂ ਜਿਹੜੇ ਕੰਮ ਚੱਲੇ ਆ ਹਨਾ।
ਹਾਂ,
ਬਸ ਉਹੀ ਆ, ਮੈਂ ਮੈਂ ਤਾਂ ਆਪ ਪਹਿਲਾਂ ਲਾਡੀ ਨੂੰ ਕਹਿ ਕੇ ਹਟੇ, ਮੈਂ ਕਿਹਾ ਲਾਡੀ ਮੇਰੇ ਤਾਂ ਅੰਦਰ ਅੰਦਰ ਮਨ ਡਰਿਆ ਪਿਆ ਵੀ ਖਾਨੀ ਮੂਹਰੇ ਗਿਆ ਨੂੰ ਕੀ ਬੋਲਣਗੇ ਕੀ ਨਾ।
ਨਾ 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 ਨਾ, ਡਰਨ ਡੁਰਨ ਦੀ ਲੋੜ ਨਹੀਂ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਤੁਸੀਂ ਬੇਫਿਕਰ ਰਹੋ।
ਹੋਰ ਹੁਣ ਐਵੇਂ ਕਿਉਂ ਡਰੀ ਜਾਂਦੀ ਅੰਮਾ?
ਨਹੀਂ, ਗੱਲ ਇਹ ਹੈ ਨਾ, ਸਾਡੀ ਮੰਮੀ ਦੀ ਗੱਲ ਵੀ ਸਹੀ ਆ, ਅਗਲੇ ਵੀ ਤਾਂ ਆਪਦੇ ਬੰਦੇ ਇਕੱਠੇ ਕਰਨਗੇ ਹੀ ਉੱਥੇ।
ਉਹ ਯਾਰ ਜਦੋਂ ਸੱਚੇ ਹੀ ਆ ਉਹ।
ਤੇ ਭਾਈ ਮਾਰ ਤਾਂ ਨਹੀਂ ਦੇਣਗੇ ਫਿਰ ਆਪਾਂ ਨੂੰ, ਐ ਕਿਵੇਂ ਉਹ ਕਰਕੇ ਉਹ ਡਰਦਾ ਥੋੜੀ ਹੈਗਾ।
ਹਾਂ, ਹੋਰ ਹੁਣ
ਐ ਤਾਂ ਜਮਾ ਆਪਣੀ ਕੁੜੀ ਨੂੰ ਮਾਰ ਕੇ ਸੱਟ ਦੇਣਗੇ ਫੇਰ, ਇਹਨਾਂ ਨੀ ਡਰੀਦਾ ਹੁੰਦਾ।
ਹਾਂਜੀ,
ਜਦੋਂ ਉਹਨੇ ਕਹਿ ਦਿੱਤਾ ਵੀ ਮੈਨੂੰ ਤਾਂ ਤਲਾਕ ਚਾਹੀਦਾ, ਸਾਰਾ ਕੁਝ ਉਹਨੇ ਨਿਬੇੜਤਾ, ਆਪਦੀ ਵਿਆਹ ਵਾਲੀ ਐਲਬਮ ਨੂੰ ਉਹਨੇ ਅੱਗ ਲਾਤੀ, ਠੀਕ ਹੈ, ਫੁਲਕਾਰੀਆਂ ਮਚਾ ਦਿੱਤੀਆਂ, ਸਾਰਾ ਕੁਝ ਕਰਤਾ ਉਹਨੇ, ਖਤਮ ਹੀ ਕਰਤਾ। ਇਹ ਤੋਂ ਉੱਤੇ ਕੀ ਹੈ ਫਿਰ ਹੁਣ?
ਪਤਾ ਗੱਲ ਕੀ ਹੈ ਬਈ, ਮੈਂ ਤੁਹਾਨੂੰ ਗੱਲ ਦੱਸਾਂ, ਜਿੱਥੇ ਮਨ ਨਹੀਂ ਨਾ ਮਿਲਿਆ ਉੱਥੇ ਰਹਿਣ ਦਾ ਹੀ ਫਾਇਦਾ।
ਹਾਂ।
ਆਪਾਂ ਤਾਂ ਇਹ ਗੱਲ ਕਹਿਣਾ।
ਉਹ ਤਾਂ ਗੱਲ ਠੀਕ ਹੈ ਜੀ।
ਹਾਂ।
ਹੁਣ ਨਾਲੇ ਕੁੜੀ ਦਾ ਤਾਂ ਕੋਈ ਹਾਲ ਹੀ ਨਹੀਂ ਸੀ ਉੱਥੇ।
ਹੂੰ।
ਗਾਹਾਂ ਚੱਲ ਜੇ ਬੰਦਾ ਚੱਜ ਦਾ ਹੋਵੇ ਤਾਂ ਵੀ ਆਪਾਂ ਕਹਿੰਦੇ ਭਾਈ ਸੱਸ ਮਾੜੀ ਹੈ, ਚੱਲ ਬੰਦੇ ਦੇ ਸਿਰ ਤੇ ਕੱਟ ਲੂ।
ਹੂੰ।
ਜਦੋਂ ਉਹੀ ਨਸ਼ੇੜੀ ਹੈ, ਕੁੜੀ ਨੂੰ ਆਪਾਂ ਕਿਹਦੇ ਉਸ ਤੇ ਬਿਠਾਵਾਂਗੇ?
ਬਸ
ਉਹੀ ਤਾਂ ਗੱਲ ਆ, ਜਿਹਦੇ ਨਾਲ ਜ਼ਿੰਦਗੀ ਕੱਟਣੀ ਹੈ, ਜਦੋਂ ਉਹ ਬੰਦਾ ਤਾਂ ਅਹ, ਸਾਥ ਦੇਣ ਵਾਲਾ ਹੈ ਨਹੀਂ, ਤੇ ਬੁੜੀ ਤੁਸੀਂ ਅਸੀਂ ਨੇ ਉਦੋਂ ਵੀ ਅੱਗ ਦੀ ਨਾਲ, ਤੇ
ਹਾਂ ਹਾਂ, ਉਹੀ ਤਾਂ ਹੈ।
ਬੁੜੀ ਦਾ ਵਿਆਹ ਤਾਂ ਸਿਖਾਉਂਦੇ ਰਹੇ ਮੁੰਡੇ ਨੂੰ ਵੀ ਹੈ।
ਫਿਰ ਕੀ ਫਾਇਦਾ? ਮੈਂ ਤਾਂ ਸਿਖਾਉਂਦਾ ਆ ਵੀ ਹੈ।
ਜੇ ਮੁੰਡੇ ਨੂੰ ਨਸ਼ੇ ਤੋਂ ਰੋਕਿਆ ਹੁੰਦਾ ਤਾਂ ਨਸ਼ੇ ਤੇ ਕਾਹਤੋਂ ਲੱਗਦਾ?
ਹਾਂ।
ਜੇ ਚੱਜ ਦੀ ਹੁੰਦੀ ਪੁੱਤ, ਫਿਰ ਆ ਨੌਬਤ ਨਹੀਂ ਸੀ ਆਉਂਦੀ।
ਬਸ
ਹਾਂ, ਬਾਕੀ ਰਹੀ ਗੱਲ ਨਿਬੜਦੀ ਗੱਲ ਤਾਂ ਇੱਥੇ ਆ ਵੀ ਜਦ ਜੀਤੀ ਨਹੀਂ ਰਹਿਣਾ ਚਾਹੁੰਦੀ।
ਬਸ
ਚਲੋ ਹੁਣ ਇਹ ਗੱਲਾਂ ਨੂੰ ਆਪਾਂ ਕਰੀਏ ਬੰਦ, ਆਪਾਂ ਤੂੰ ਚਾਹ ਦੀ ਘੁੱਟ ਭਰ ਪੁੱਤ,
ਬਸ ਚੱਲ।
ਚਲੋ।
ਤੇ ਕਰ ਫੋਨ ਤੇ ਚੱਲ ਗੱਡੀ ਕੱਢ, ਫਿਰ ਚੱਲੇ ਗਏ ਹਨਾ।
ਹਾਂ,
ਚੱਲ ਆ ਜਾ।
ਹਾਂ, ਚਲੋ ਭੈਣ
ਚਲੋ।
ਚਲ ਜਾਇਓ।
ਜੀ।
ਚੱਲ ਮੈਂ ਤਾਂ ਗੇਟ ਗੂਟ ਬੰਦ ਕਰ ਲਈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਚੰਗਾ ਪੁੱਤ।
ਚੰਗਾ ਮੰਮੀ। ਚਲ ਵਾਹਿਗੁਰੂ ਸੱਚੇ ਪਾਤਸ਼ਾਹ, ਬਸ ਨਿਬੇੜਾ ਹੋ ਜੇ, ਜਿਹੜੀ ਗੱਲ ਸੋਚੀ ਆ ਉਹਦਾ ਹੱਲ ਹੋ ਜੇ, ਉਧਰੋਂ ਨਿਬੜ ਜੇ।
ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕਿਵੇਂ ਐ ਤੂੰ?
ਵਧੀਆ ਭੂਆ, ਤੁਸੀਂ ਦੱਸੋ ਕਿਵੇਂ ਹੋ?
ਮੈਂ ਤਾਂ ਠੀਕ ਆ, ਵਧੀਆ। ਮੈਨੂੰ ਤਾਂ ਸੁੱਖ ਨੇ ਦੱਸਿਆ ਸੀ, ਤੈਨੂੰ ਫੋਨ ਲਾਇਆ ਹੋਊ ਉਹਨੂੰ।
ਹਾਂਜੀ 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 ਲਾਇਆ ਸੀਗਾ ਸੁੱਖ ਨੇ ਮੈਨੂੰ ਫੋਨ।
ਹਾਂ।
ਹਾਂ, ਬਸ ਮੈਂ ਤੁਹਾਨੂੰ ਆਈਂ ਕਹਿੰਦੀ ਸੀਗੀ ਵੀ ਮੈਨੂੰ ਇੱਥੋਂ ਲੈ ਜਾਂਦੇ।
ਪੁੱਤ ਮੇਰੀ ਗੱਲ ਸੁਣ, ਪਹਿਲਾਂ ਤਾਂ ਮੈਨੂੰ ਕਾਲੇ ਦਾ ਦੱਸ ਕਿਵੇਂ ਹੈਗਾ।
ਹਾਂ। ਕਾਲਾ ਤਾਂ ਮੈਂ ਭੂਆ ਹੁਣ ਤਾਂ ਠੀਕ ਹੈ, ਪਹਿਲਾਂ ਤਾਂ ਬਥੇਰਾ ਬੁਰਾ ਹਾਲ ਹੋ ਗਿਆ ਸੀ, ਤੁਸੀਂ ਤਾਂ ਪਤਾ ਵੀ ਨਹੀਂ ਲਿਆ। ਪਤਾ ਤਾਂ ਲੈਣ ਕੀ ਆਉਣਾ ਸੀ, ਫੋਨ ਕਰਕੇ ਵੀ ਨਹੀਂ ਪੁੱਛਿਆ ਉਹਦਾ।
ਪੁੱਤ ਮੈਂ ਤਾਂ ਨਾ ਇੱਥੇ ਉਲਝ ਗਈ ਤੇ ਇੱਕ ਵਿਆਹ ਧਰਿਆ ਹੋਇਆ ਸੀ ਮੁੰਡੇ ਦਾ, ਤੈਨੂੰ ਪਤਾ ਹੀ ਆ, ਫਿਰ ਕਿੱਥੇ ਮੈਨੂੰ ਟਾਈਮ ਲੈਣਾ ਮਿਲਿਆ ਤੇ ਤਾਂ ਫੋਨ ਮੈਂ ਤਾਂ ਕਿਤੇ ਵੀ ਨਹੀਂ ਫੋਨ ਕਰਿਆ। ਸੋਨੂੰ ਡੀਕਦੀ ਤੀ, ਸੋਨੂੰ ਡੀਕਦੀ ਤੀ ਵੀ ਆਉਂਗੇ ਆਉਂਗੇ ਭਾਈ, ਹੈਂ ਤੁਸੀਂ ਵੀ ਨਹੀਂ ਬੌੜੇ, ਮੈਨੂੰ ਤਾਂ ਗੁੱਸਾ ਹੋਇਆ ਪਿਆ ਸੀ ਵੀ ਆਏ ਨਹੀਂ ਭਾਈ ਵਿਆਹ ਤੇ।
ਭੂਆ ਆਹੋ, ਅਸੀਂ ਵਿਆਹ 'ਚ ਤਾਂ ਭੂਆ ਪਤੇ ਭੁੱਲ ਗਏ ਸੀਗੇ, ਪਤਾ ਕਾਲੇ ਦਾ ਤਾਂ ਬੁਰਾ ਹਾਲ ਹੋ ਗਿਆ ਸੀ, ਪਾਗਲਾਂ ਵਾਂਗੂ ਹੋ ਗਿਆ ਸੀਗਾ। ਇਹ ਤਾਂ ਜਮੀ ਭੁੱਲ ਗਿਆ ਸੀ, ਸਿਆਣਾ ਵੀ ਹਟ ਗਿਆ ਸੀਗਾ ਸਾਨੂੰ ਤਾਂ ਭੂਆ।
ਅੱਛਾ ਚੱਲ ਹੁਣ ਤਾਂ ਠੀਕ ਹੈ।
ਹਾਂ, ਹੁਣ ਠੀਕ ਹੈ ਭੂਆ ਪਹਿਲਾਂ ਨਾਲੋਂ। ਤੁਹਾਨੂੰ ਪਤਾ ਹੀ ਹੈ ਵੀ ਜਦੋਂ ਤੋਂ ਸ਼ਿੰਦਰਪਾਲ ਨੇ ਹਨਾ ਜਵਾਕ ਨੂੰ ਮਾਰਿਆ ਸਾਡੇ ਨੂੰ, ਮਸਾਂ ਤਾਂ ਰੱਬ ਨੇ ਸੁਣੀ ਸੀ ਇੰਨੇ ਟਾਈਮ ਬਾਅਦ। ਉਹ ਤੋਂ ਬਾਅਦ ਬਸ ਉਹਦੇ ਇਹੀ ਯਾਦ ਰਹਿ ਗਿਆ ਵੀ ਸ਼ਿੰਦਰਪਾਲ ਨੇ ਵੀ ਜਿਹੜਾ ਕੁਛ ਕੀਤਾ, ਬਸ ਉਹ ਦਿਮਾਗ ਤੋਂ ਟੈਨਸ਼ਨ ਲੈ ਗਿਆ, ਮੁੜ ਕੇ ਘਰੋਂ ਭੱਜ ਗਿਆ ਸੀਗਾ।
ਪੁੱਤ ਇਹ ਮੈਨੂੰ ਕੀ ਦੱਸਦੀ ਹੈ ਤੂੰ ਵਿਸ਼ਿੰਦਰਪਾਲ ਨੇ, ਉਹਦਾ ਤਾਂ ਮੈਨੂੰ ਪਤਾ ਹੀ ਹੈ ਬੇਕਰਤੂਤੀ ਹੈ ਹੀ ਇਹੀ ਜੀ ਹੈ, ਸ਼ੁਰੂ ਤੋਂ ਹੀ ਬਾਤ ਪਈ ਹੋਈ ਹੈ ਤੁਹਾਡੇ ਤਾਂ। ਪਰ ਇੰਨਾ ਕਹਿ ਵੀ ਚੰਗੇ ਬੰਦਿਆਂ ਦੀ ਰੱਬ ਸੁਣਦਾ ਜ਼ਰੂਰ ਹੈ, ਹੈਂ। ਜੇ ਪੁੱਤ ਆਪਣੇ ਮਨ 'ਚ ਹੈ ਨਹੀਂ ਤੀ ਕੋਈ ਪਾਪ, ਤਾਂ ਰੱਬ ਨੇ ਆਪਣੀ ਦੁਬਾਰੇ ਸੁਣ ਲਈ।
ਹਾਂਜੀ ਭੂਆ, ਬਸ ਹੁਣ ਵੀ ਨਾ ਕਾਲਾ ਤਾਂ ਡਰੀ ਜਾਂਦਾ ਉਹੀ ਗੱਲਾਂ ਨੂੰ ਲੈ ਕੇ ਵੀ ਉਹ ਫੇਰ ਨਾ ਕੁਛ ਕਰਦੇ ਸ਼ਿੰਦਰਪਾਲ। ਹੁਣ ਤਾਂ ਚੱਲ ਸੁਧਰ ਗਈ, ਫੇਰ ਵੀ ਉਹਨੂੰ ਕੋਈ ਯਕੀਨ ਹੈ ਨੀ ਗਾ ਉਹਦੇ ਤੇ।
ਨਹੀਂ ਪੁੱਤ ਮੇਰੀ ਗੱਲ ਸੁਣ, ਹੁਣ ਨਾ ਤੈਨੂੰ ਮੈਂ ਉਰੇ, ਤੂੰ ਮੇਰੇ ਕੋਲੇ ਆ ਜੀ ਤੇ ਇੱਥੇ ਮੈਂ ਤੈਨੂੰ ਸਾਂਭੂੰਗੀ ਆਪੇ। ਨਾਲੇ ਮੇਰੀ ਗੱਲ ਸੁਣ, ਇੱਥੇ ਦਾ ਡਰ ਹੀ ਡਰ ਹੈ, ਮੇਰੇ ਕੋਲੇ ਉਰੇ ਕੀ ਡਰ ਹੈ ਤੈਨੂੰ? ਤੈਨੂੰ ਜਿੰਨਾ ਚਿਰ ਦੇਖ ਦੋ ਤਿੰਨ ਮਹੀਨਿਆਂ ਦਾ ਬੱਚਾ ਹੁੰਦਾ ਨਹੀਂ, ਉਹਨਾਂ ਚਿਰ ਤੈਨੂੰ ਤੋਰਦੀ ਨਹੀਂ ਮੈਂ।
ਹਾਂਜੀ ਭੂਆ, ਕਾਲਾ ਵੀ ਮੇਰੇ ਨਾਲ ਇਹੀ ਗੱਲ ਕਰੀ ਜਾਂਦਾ ਸੀ, ਕਹਿੰਦਾ ਤੂੰ ਇੱਥੇ ਨਾ ਰਹਿ, ਤੇ ਮੈਂ ਕਹਿੰਦਾ ਕੰਮ ਤੇ ਵਗ ਜਾਣਾ, ਮੁੜ ਕੇ ਕਹਿੰਦਾ ਘਰੇ ਇਕੱਲੀ ਰਹਿੰਦੀ ਆ, ਫੇਰ ਕਹਿੰਦਾ ਮੈਨੂੰ ਟੈਨਸ਼ਨ ਰਹੂਗੀ ਤੇਰੀ, ਕਹਿੰਦਾ ਨੌ ਮਹੀਨੇ ਆਉਂਦਾ, ਕਹਿੰਦਾ ਤੂੰ ਭੂਆ ਕੋਲ ਵਗ ਜਾ ਚੁੱਪ ਕਰਕੇ, ਕਹਿੰਦਾ ਨਹੀਂ, ਕਹਿੰਦਾ ਮੈਂ ਛੱਡਿਆ ਆਉਂਦਾ। ਮੈਂ ਕਿਹਾ ਕੋਈ ਨਾ, ਮੈਂ ਗੱਲ ਕਰ ਲੂੰਗੀ ਭੂਆ ਹੋਰਾਂ ਨਾਲ ਮੈਂ ਕਿਹਾ।
ਮੇਰੀ ਗੱਲ ਸੁਣ, ਦੇਖ ਨਾਲੇ ਤਾਂ ਮੈਂ ਤੁਹਾਨੂੰ ਮਠਿਆਈ ਦੇ ਜੂੰਗੀ, ਹੈਂ, ਤੇ ਨਾਲੇ ਤੈਨੂੰ ਲੈ ਜਾਨੀ ਆਂਗੀ।
ਹਾਂਜੀ।
ਮੈਂ ਹੁਣ ਐਂ ਸਲਾਹ ਕਰਦੀ ਤੀ, ਮੈਂ ਕਿਹਾ ਨਾਲੇ ਤਾਂ ਉਹਨੂੰ ਉਹਦੇ ਕੋਲ ਜਾ ਆਉਂਗੀ, ਲਿਆਉਂਗੀ ਉਹਨੂੰ ਉਰੇ, ਤੇ ਨਾਲੇ ਮੈਂ ਕਿਹਾ ਚੱਲ ਭਾਜੀ ਦੇ ਆਉਂਗੀ, ਆਪ ਤਾਂ ਨਹੀਂ ਆਏ।
ਭੂਆ ਬਸ ਕੀ ਹਨਾ, ਤੈਨੂੰ ਦੱਸੀ ਤੇ ਜਾਂਦੀ ਆ ਮੈਂ, ਮਸਾਂ ਮੇਰੇ ਤਾਂ ਇਕੱਲੀ ਤੋਂ ਸਾਂਭਦਾ ਨੀ ਸੀਗਾ ਕਾਲਾ, ਮੇਰੇ ਤਾਂ ਚਾਚਾ ਤੇ ਚਾਚੀ ਮਨਿੰਦਰ ਦੀ ਮੰਮੀ ਹੋਰਾਂ ਨੂੰ ਬੁਲਾਇਆ ਮੈਂ ਤਾਂ, ਉਹਨਾਂ ਨੇ ਸਾਂਭਿਆ ਵਿਚਾਰੇ ਨੇ, ਪੂਰਾ ਸਾਥ ਦਿੱਤਾ ਸਾਡਾ ਤਾਂ।
ਚੱਲ ਭਾਈ ਸ਼ਾਬਾਸ਼ ਏ ਉਹਨਾਂ ਦੇ, ਮੈਥੋਂ ਤਾਂ ਡੁੱਬ ਜਾਣੀ ਤਾਂ ਹੁਣ ਉਹੀ ਗੱਲ ਹੈ, ਨਹੀਂ ਆਇਆ ਗਿਆ ਹੈਗਾ ਹੈ। ਉਦੋਂ ਤਾਂ ਮੈਂ ਬੈਠੀ ਰਹੀ ਆ, ਹੁਣ ਦੇਖ ਲੈ ਇਹੋ ਜਿਹੀ ਉਲਝੀ ਉਰੇ, ਬਸ ਕੰਮ ਹੀ ਨਹੀਂ ਲੋਟ ਆਏ ਹੈਗੇ, ਲੋਟ ਹੀ। ਫਿਰ ਪੁੱਤ ਤੈਨੂੰ ਵੀ ਪਤਾ ਹੀ ਹੈ, ਜਦੋਂ ਵਿਆਹ ਸਾਹਾ ਘਰੇ ਧਰਿਆ ਹੋਵੇ ਫਿਰ ਕਿੱਥੇ।
ਭੂਆ ਜੀ, ਵਿਆਹ ਤਾਂ ਚੱਲ ਤੁਸੀਂ ਹੁਣ ਰੱਖਿਆ ਸੀਗਾ ਨਾ, ਉਹ ਗੱਲ ਤਾਂ ਪਹਿਲਾਂ ਦੀ ਆ ਭੂਆ। ਚੱਲ ਹੋਰ ਦੱਸੋ, ਵਿਆਹ ਵਧੀਆ ਹੋ ਗਿਆ?
ਵਿਆਹ ਤਾਂ ਪੁੱਤ ਵਧੀਆ ਹੋ ਗਿਆ, ਤੈਨੂੰ ਪਤਾ ਹੀ ਹੈ ਫਿਰ ਜਦੋਂ ਐ ਹੁੰਦਾ ਵੀ ਵਿਆਹ ਹੈ ਵਿਆਹ ਹੈ, ਫਿਰ ਉਹਦੀ ਚੱਲ ਪੈਂਦਾ ਕੰਮ। ਤੇ ਮੇਰੀ ਗੱਲ ਸੁਣ, ਤੇ ਮੈਂ ਤੈਨੂੰ ਲੈਣ ਆਉਣੀ ਆ, ਨਾਲੇ ਤਾਂ ਮੈਂ ਮਠਿਆਈ ਦੇ ਜੂੰਗੀ ਤੇ ਨਾਲੇ ਲੈ ਜੂੰਗੀ ਤੈਨੂੰ, ਚੰਗਾ?
ਹਾਂਜੀ। ਠੀਕ ਆ ਭੂਆ, ਨਾਲੇ ਮਾੜਾ ਮੋਟਾ ਕਾਲੇ ਨੂੰ ਸਮਝਾ ਦਿਓ। ਹਾਂ, ਉਹ ਟੈਨਸ਼ਨ ਲਈ ਜਾਂਦਾ, ਮੈਨੂੰ ਤਾਂ ਕੋਈ ਕੰਮ ਨਹੀਂ ਕਰਨ ਦਿੰਦਾ ਹੈ। ਬਸ ਹੁਣ ਤਾਂ ਹੀ ਟੈਨਸ਼ਨ ਵੀ ਹੁਣ ਨਾ ਕੁਛ ਹੋ ਜੇ ਜਵਾਕ, ਕਹਿੰਦਾ ਮਸਾਂ ਸੁਣੀ ਆ, ਮੁੜ ਕੇ ਫੇਰ ਕਹਿੰਦਾ ਤਰਸਦੇ ਰਹਿ ਜਾਣ, ਕਹਿੰਦਾ ਲਾਜ ਤੋਂ।
ਗੱਲ ਤਾਂ ਸਹੀ ਹੈ ਪੁੱਤ, ਰੱਬ ਨੇ ਮਸਾਂ ਸੁਣੀ ਹੈਗੀ। ਚੱਲ ਕੋਈ ਨਾ, ਹਲੇ ਵੀ ਉਹੀ ਗੱਲ ਹੈ ਕਿ ਡਿੱਗਿਆ ਨਾ ਜਾਣ ਜੇ ਬੰਦਾ ਖੜਾ ਹੋ ਜੇ, ਹੈ ਪਰਮਾਤਮਾ ਨੇ ਦੁਬਾਰੇ ਸੁਣ ਲਈ ਤੇਰੀ। ਚੱਲ ਮੈਂ ਤਿਆਰ ਹੁੰਨੀ ਆ, ਮੈਂ ਆਉਣੀ ਆ, ਚੰਗਾ?
ਠੀਕ ਹੈ ਭੂਆ ਜੀ।
ਠੀਕ ਹੈ ਪੁੱਤ, ਧਿਆਨ ਰੱਖੀ ਆਪਦਾ।
ਠੀਕ ਹੈ ਜੀ।
ਉਹ ਛੱਡੋ ਭੈਣ ਜੀ ਨੂੰ, ਤੁਸੀਂ ਕਿਉਂ ਚਿੱਤ ਖਰਾਬ ਕਰੀ ਬੈਠੇ ਹੁੰਦਾ ਹੈ?
ਚੁੱਪ ਕਰਨਾ ਕੋਈ ਨਾ।
ਸਾਰੇ ਰਾਹ ਤੂੰ ਰੋਂਦੀ ਆਈ ਹੈ, ਹੁਣ ਜਿਹੜਾ ਕੁਝ ਹੋਣਾ ਸੀ ਉਹ ਤਾਂ ਗਿਆ, ਹੁਣ ਹੋ।
ਮਾਵਾਂ ਨਾ ਧੀਆਂ ਦੇ ਘਰੋਂ ਆ ਕੇ ਖੁਸ਼ ਹੁੰਦੀਆਂ ਨੇ ਵੀ ਮੇਰੀ ਧੀ ਸੁਖੀ ਬਸਦੀ ਹੈ। ਅੱਜ ਮੈਂ ਆਪਦੀ ਧੀ ਦਾ ਘਰ ਉਜਾੜ ਕੇ ਆਈ ਹਾਂ।
ਉਹ ਭਾਈ ਤੂੰ ਨਹੀਂ ਝਾੜ ਕੇ ਆਈ, ਉਹ ਤਾਂ ਉਹਦੀ ਕਿਸਮਤ ਸੀ ਜਿਹੇ ਜੀ ਉਗੜ ਗਈ।
ਚੱਲ ਕੋਈ ਨਾ ਮਾਂ, ਹੁਣ ਆਪਾਂ ਅੱਗੇ ਚੰਗਾ ਹੀ ਕਰਾਂਗੇ, ਤੂੰ ਐਵੇਂ ਆ ਮਨ ਨਾ ਹੌਲਾ ਕਰ।
ਚਲੋ ਆਓ ਅੰਦਰ।
ਆ ਜਾ ਬੈਠ ਜਾ। ਮਨਿੰਦਰ,
ਹਾਂਜੀ।
ਪਾਣੀ ਲੈ ਕੇ ਆਈ।
ਹਾਂ, ਪਾਣੀ ਲੈ ਕੇ ਆਉਂਦੀ ਹਾਂ।
ਭੈਣ ਜੀ ਛੱਡੋ ਹੁਣ, ਤੁਸੀਂ ਕਦੋਂ ਦੇ ਰੋਣ ਲੱਗੇ। ਉਹ ਮੇਰੀ ਗੱਲ ਸੁਣੀ, ਤਾਂ ਬੰਦੇ ਹੀ ਮਾੜੇ ਟੱਕਰ ਗਏ, ਫਿਰ ਤੁਸੀਂ ਕਿਉਂ ਐਵੇਂ ਆਪਦਾ ਚਿੱਤ ਭੈੜਾ ਕੀਤਾ? ਜਿਹੜਾ ਕੁਝ ਹੋਣਾ ਸੀ ਉਹ ਤਾਂ ਗਿਆ, ਹੁਣ ਹੋ, ਹੁਣ ਅੱਗੇ ਦੀ ਸੋਚੋ।
ਬਸ ਹਲੇ ਵੀ ਇਹ ਸ਼ੁਕਰ ਹੈ ਵੀ ਚੱਲ ਮੇਰੀ ਜਵਾਕੜੀ ਦਾ ਖਹਿੜਾ ਛੁੱਟ ਗਿਆ, ਪਰ ਕੋਈ ਮਾਂ ਚਾਹੁੰਦੀ ਨਹੀਂ ਹੁੰਦੀ ਵੀ ਉਹਦੀ ਧੀ ਦਾ ਘਰ ਟੁੱਟੇ।
ਮੇਰੀ ਗੱਲ ਸੁਣੋ, ਜਿਹੜਾ ਇੱਧਰ ਦੇਖੋ, ਜਿਹੜਾ ਕੁਝ ਹੋਣਾ ਹੁੰਦਾ ਨਾ ਜਾਂ ਜਿਹੜਾ ਕੁਝ ਮੱਥੇ ਤੇ ਲਿਖਿਆ ਹੁੰਦਾ ਉਹ ਹੋ ਕੇ ਹੀ ਰਹਿੰਦਾ, ਉਹਨੂੰ ਆਪਾਂ ਰੋਕ ਨਹੀਂ ਸਕਦੇ।
ਨਾਲੇ ਮਾਂ, ਆਪਾਂ ਤਾਂ ਚਾਹੁੰਦੇ ਹੀ ਸੀ ਵੀ ਤਲਾਕ ਹੋ ਜੇ, ਹੈ ਆਪਣੀ ਕੁੜੀ ਚਾਹੁੰਦੀ ਸੀ ਤਲਾਕ ਹੋ ਜੇ। ਘਰੋਂ ਤਾਂ ਆਪਾਂ ਸੋਚ ਕੇ ਗਏ ਹੁਣ ਤੂੰ ਰੋਈ ਜਾਂਦੀ ਐ।
ਮੈਨੂੰ ਡੈਡੀ ਗੱਲ ਤਾਂ ਦੱਸ ਦੋ।
ਉਹ ਕੋਈ ਨਹੀਂ, ਗੱਲ ਪਤਾ ਕੀ ਹੁੰਦੀ ਤੁਹਾਨੂੰ ਗੱਲ ਤਾਂ ਇਹ ਤੈਨੂੰ ਨਹੀਂ ਪਤਾ ਹਜੇ ਇਹਨਾਂ ਚੀਜ਼ਾਂ ਦਾ, ਇਹ ਆਪਣੇ ਬਸ ਦਿਲਾਂ ਦੀਆਂ ਗੱਲਾਂ ਹੁੰਦੀਆਂ ਨੇ। ਕਿਹੜੀ ਮਾਂ ਚਾਹੁੰਦੀ ਹੈ ਵੀ ਉਹਦੀ ਧੀ ਦਾ ਘਰ ਉਜੜੇ ਹੈ ਜਾਂ ਉਹਦੇ ਪੁੱਤ ਦਾ ਘਰ ਉਜੜੇ? ਪਰ ਜਦੋਂ ਦੁਖੀ ਹੁੰਦੇ ਉਦੋਂ ਮਾਂ ਪਿਓ ਕਹਿ ਵੀ ਦਿੰਦੇ ਆ ਭਾਈ ਤਲਾਕ ਦਿਓ, ਪਰ ਜਦੋਂ ਤਲਾਕ ਵਾਲੀ ਨੌਬਤ ਆ ਜਾਂਦੀ ਹੈ ਤਾਂ ਫਿਰ ਮਨ ਤਾਂ ਦੁਖੀ ਹੁੰਦਾ ਹੀ ਆ ਨਾ ਵੀ ਹੱਥੀਂ ਕੀਤਾ ਸੀ ਚੰਗਾ ਭਲਾ ਤੇ ਹੁਣ ਦੇਖ ਲਾ।
ਹੱਥੀ ਦਾ ਡੈਡੀ ਕਰ ਕਿਹੜਾ ਕੀਤਾ ਸੀ, ਸਾਨੂੰ ਕਿਹੜਾ ਪਤਾ ਸੀਗਾ। ਜੇ ਹੱਥੀ ਕੀਤਾ ਹੁੰਦਾ ਤਾਂ ਨੌਬਤ ਹੀ ਨਾ ਆਉਂਦਾ ਹੈ, ਆਪਾਂ ਮਾੜੇ ਥਾਂ ਸਿੱਟਣਾ ਹੀ ਨਹੀਂ ਸੀਗਾ ਕੁੜੀ ਨੂੰ।
ਚਲੋ ਹੁਣ ਵੀ ਚੰਗਾ ਹੋ ਗਿਆ, ਠੀਕ ਹੈ, ਅੱਗੇ ਆਪਾਂ
ਚੱਲ ਪੁੱਤ, ਜੇ ਮੈਂ ਆਪਦੇ ਹੱਥੀਂ ਕਰਦੀ ਤਾਂ ਇਹ ਜੇ ਥਾਂ ਮੇਰੀ ਧੀ ਨੂੰ ਸਿੱਟਦੀ ਵੀ ਨਹੀਂ ਸੀ ਮੈਂ। ਮੈਂ ਸਾਰਾ ਪੁੱਛ ਪੜਤਾਲ ਕਰਕੇ ਚੰਗਾ ਘਰ-ਬਾਰ ਦੇਖਦੀ, ਆਖਦੇ ਨਹੀਂ ਸੀ ਦੇਖਣੇ ਪੈਣੀ ਫਿਰ।
ਹੁਣ ਮੈਨੂੰ ਐਂ ਤਾਂ ਦੱਸ ਦੋ ਹੋਇਆ ਕੀ ਉੱਥੇ?
ਹੋਣਾ ਕੀ ਸੀ, ਮਾਮੀ ਦਾ ਬੇੜਾ ਬੈਠਿਆ ਸੀ, ਉਹ ਸਾਰਾ ਹੁਣ ਸੈੱਟ ਕਰਨ ਗਏ ਸੀਗੇ।
ਆਈ ਸੀ ਮੰਮੀ ਉੱਥੇ?
ਤੇ ਹੋਰ ਆਈ ਸੀਗੀ।
ਆਉਣਾ ਹੀ ਸੀ, ਉਹਨੂੰ ਤਾਂ ਅਗਲਿਆਂ ਨੇ ਸੱਦਿਆ ਸੀਗਾ। ਜਦੋਂ ਮਾਮੀ ਨੇ ਬੁੱਕ ਰੁਪਈਆਂ ਦਾ ਫੜਿਆ ਸੀ, ਅਗਲਾ ਕਹਿੰਦਾ ਵੀ ਭਾਈ ਅੱਜ ਸਾਡਾ ਤਾਂ ਰਿਸ਼ਤਾ ਟੁੱਟਦਾ ਹੈਗਾ। ਉਹ ਹੁਣ ਮਾਮੀ ਦੇ ਗੱਲ 'ਚ ਸਾਫਾ ਪਾਉਂਦੇ ਹੋਣਗੇ ਵੀ ਸਾਡੇ ਪੈਸੇ ਮੋੜ ਹੈ। ਉਹ ਤੇਰਾ ਵੱਧ ਵੱਧ ਕੇ ਬੋਲਦੀ ਸੀਗੀ, ਕਹਿੰਦੀ ਇਹ ਤਾਂ ਘਰ ਪੱਟੂ ਆਪਦੀ ਧੀ ਦਾ, ਇਹਨੇ ਘਰ ਨਹੀਂ ਬਸਣ ਦੇਣਾ, ਸਾਰਾ ਕੁਛ ਇਹਦਾ ਕਰਿਆ ਧਰਿਆ। ਮਾਮੀ ਨੂੰ ਤਾਂ ਆਪ ਐਂ ਸੀਗਾ ਵੀ ਇੱਥੇ ਹੀ ਨਰਕ 'ਚ ਹੀ ਡੁੱਬੀ ਰਹੇ ਕੁੜੀ।
ਸੌ ਕੁਛ ਬੋਲੀ ਉਹ ਮਾਂ ਨੂੰ ਸਰਪੰਚ ਸਾਹਮਣੇ।
ਨਾ ਫਿਰ ਮੰਮੀ ਪੈਸੇ ਲਏ ਉਹਨਾਂ ਨੇ?
ਪੈਸੇ ਕਿੱਥੋਂ ਲਏ? ਪੈਸੇ ਤਾਂ ਫਿਰ ਉਧਰੋਂ ਸਰਪੰਚ ਪੈ ਗਏ ਵਿੱਚ, ਉਹ ਕਰ ਗਏ। ਉਹ ਦੋਨੇ ਗਲਤ ਸੀ, ਪੈਸੇ ਲੈਣ ਵਾਲੇ ਵੀ ਪੈਸੇ ਦੇਣ ਵਾਲੇ ਵੀ।
ਹਾਂ
ਹਾਂ।
ਉਹ ਤਾਂ ਗੱਲ ਉਹਨਾਂ ਨੇ ਫਿਰ ਠੱਪ ਕਰਤੀ।
ਉਲਟਾ ਕੇਸ ਪੈਂਦਾ ਸੀ ਨਾ ਉਹਨਾਂ ਦੇ ਹੁਣ।
ਕੇਸ ਪੈਂਦਾ ਸੀ ਦੋਨਾਂ ਪਾਸੇ।
ਹਾਂ, ਨਾਲੇ ਸਰਪੰਚ ਨੇ ਵੀ ਛਟੀ ਦੀ ਲਾਹੀ, ਉਹ ਕਹਿੰਦਾ ਵੀ ਦੁਰ ਫਿੱਟੇ ਮੂੰਹ ਲੱਖ ਲਾਹਨਤ ਹੈ ਤੇਰੀ, ਮਾਮੀ ਹੋ ਕੇ ਕੁੜੀ ਵੇਚੀ।
ਜਦੋਂ ਉਹਨੇ ਜਦੋਂ ਸਰਪੰਚ ਨੇ ਇਹ ਗੱਲ ਆਖੀ ਵੀ ਭਾਈ ਤੂੰ ਸਿਆਣੀ ਬਿਆਣੀ ਹੈ, ਤੇਰੇ ਵੀ ਧੀਆਂ ਹੈ, ਤੇਰੇ ਧੀ ਕੱਲ ਨੂੰ ਜਾਊਗੀ ਤਾਂ ਤੂੰ ਐਂ ਕਰਕੇ ਪੈਸਾ ਉਹ ਕਰੇਂਗੀ, ਫਿਰ ਕਿਵੇਂ ਕਰਦੀ ਸੀ?
ਹਾਂ ਹਾਂ, ਗੱਲ ਨਹੀਂ ਔੜੀ ਫਿਰ ਤਾਂ।
ਮੈਂ ਤਾਂ ਗਲਤੀ ਹੋ ਗਈ, ਮੈਥੋਂ ਗਲਤੀ, ਗੱਲ ਨਹੀਂ ਔੜੀ ਫਿਰ।
ਨਾ ਰਿਸ਼ਤੇਦਾਰ ਆਪਣੇ ਹੈ ਤੇ ਅੱਛਾ ਪੱਖ ਉਹਨਾਂ ਦਾ ਲੈਂਦੀ ਸੀ।
ਹਾਂ, ਨਹੀਂ ਸਵਾਦ ਹੀ ਰਿਸ਼ਤੇਦਾਰ ਹੈ।
ਹੁਣ ਕਾਹਦਾ ਰਿਸ਼ਤਾ ਰਹਿ ਗਿਆ ਭਾਈ ਤੁਹਾਡਾ?
ਹਾਂ, ਰਿਸ਼ਤੇਦਾਰ ਥੋੜੀ ਆਏ ਅਮ, ਦਗੇਬਾਜ਼ੀਆਂ ਕਮਾਉਂਦੇ ਹੁੰਦੇ ਹੈਗੇ।
ਮੈਂ ਰਿਸ਼ਤੇਦਾਰੀ ਤਾਂ ਉਦੋਂ ਹੀ ਖਤਮ ਹੋ ਗਈ ਸੀ ਤੇ ਉਹਨਾਂ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਿਆ ਸੀਗਾ
ਹਾਂ ਹਾਂ
ਨਹੀਂ
ਉਹਦੇ ਜਦੋਂ ਗਏ ਸੀ ਨਾ, ਮੈਂ ਪੁੱਛਣ ਲਈ।
ਹਾਂ, ਇਹ ਇਹੋ ਜਿਹੇ ਨਾਲੋਂ ਤਾਂ ਪੁੱਤ ਬੰਦਾ ਐਵੇਂ ਹੀ ਚੰਗਾ।
ਨਹੀਂ, ਹੁਣ ਮੈਨੂੰ ਐਂ ਦੱਸੋ, ਸੌਖੇ ਮੰਨ ਗਏ ਸੀ? ਵਧੀਆ ਸਾਈਨ ਸੂਨ ਕਰਤੇ ਸਾਰੇ ਜਿਹੜੇ ਕਾਗਜ਼ ਪੱਤਰ ਤਿਆਰ ਕਰਾਏ
ਹਾਂ, ਸੌਖੇ ਮੰਨ ਗਏ।
ਸੌਖੇ ਕਿੱਥੇ, ਪ- ਉਹੀ ਗੱਲ ਹੈ, ਤੜਕੇ ਦੇ ਲੱਗੇ ਜਿਹੜਾ ਕਰਨਾ ਹੱਥ ਹੋ ਗਿਆ ਬੰਦਾ ਸੌਖੇ ਮੰਨ।
ਹਾਂ, ਬਥੇਰਾ ਤਾਂ ਉਹ ਬਿੰਜਰ ਪਾਇਆ ਉਹਨਾਂ ਨੇ।
ਸੌ ਕੁਛ ਤਾਂ ਦਾ- ਇਹਨਾਂ ਨੂੰ ਬੋਲਣ, ਸੌ ਕੁਛ ਕੁੜੀ ਬਸ। ਮੈਂ ਤਾਂ ਇਹਨਾਂ ਨੇ ਗੱਲ ਕਰਦੀ ਭਾਈ ਕੰਨਾਂ 'ਚ ਕੌੜਾ ਤੇਲ ਪਾ ਲਓ, ਜੋ ਕੁਛ ਬੋਲੀ ਜਾਂਦੀ ਹੈ ਬੋਲੀ ਜਾਣ ਦਿਓ, ਠੀਕ ਹੈ ਨਾ?
ਹੂੰ
ਮੁੰਡੇ ਦੀ ਮਾਂ ਹੀ ਨਹੀਂ ਦਵਾਲ।
ਊਂ ਪੁੱਤ ਮੇਰੀ ਗੱਲ ਸੁਣ, ਇੱਕ ਗੱਲ ਹੁੰਦਾ ਨਾ, ਅੱਜ ਮੇਰਾ ਕਾਲਜਾ ਠੰਡਾ ਹੋ ਗਿਆ।
ਹਾਂ
ਤੇਰੇ ਪਿਓ ਨੇ ਤਾਂ ਇੰਨੀਆਂ ਹੀ ਘੜ ਘੜ ਕੇ ਸੁਣਾਈਆਂ ਨਾ ਉਹਨਾਂ ਨੂੰ, ਉਹਨਾਂ ਨੂੰ ਗੱਲ ਨਹੀਂ ਆਉਂਦੀ।
ਹਾਂ,
ਹੂੰ
ਹਾਂ, ਦੇਖ ਲੈ ਫਿਰ ਕਿਵੇਂ ਮੂਤ ਦੀ ਝੱਗ ਵਾਂਗੂ ਬਹਿ ਗਏ ਸੀ।
ਇਹ ਤਾਂ ਮੈਨੂੰ ਜਦੋਂ ਮੈਨੂੰ ਤੁਸੀਂ ਪਹਿਲੇ ਦਿਨ ਹੀ ਜੇ ਤੁਸੀਂ ਨਾਲ ਲੈ ਜਾਂਦੇ ਨਾ, ਜਦ ਮੈਂ ਤਾਂ ਪਹਿਲਾਂ ਉਦਾਂ ਹੀ ਮੈਂ ਆਹ ਗੱਲ ਵਿਗੜਦੀ ਨਹੀਂ ਸੀ, ਪਰ ਗੱਲ ਉਹੀ ਹੈ ਨਾ, ਜਦੋਂ ਬੰਦੇ ਮਾੜੇ ਸੀ ਫਿਰ ਤਸਮਾ ਦੀ।
ਹਾਂ ਹਾਂ ਹਾਂ
ਹੁਣ ਤਾਂ ਤੁਸੀਂ ਦੇਖ ਹੀ ਰਹੇ ਹੋ, ਤੁਹਾਡੇ ਸਾਹਮਣੇ ਹੀ ਸੀ ਕਿਵੇਂ ਬੋਲਦੇ ਸੀ ਉਹ ਉਹਨੂੰ।
ਉਹ ਤਾਂ ਭਾਈ ਮੈਂ ਕਹਿੰਦਾ ਉਹ ਮੁੰਡੇ ਦੀ ਮਾਂ ਤਾਂ ਤੂੰ ਕੌਣ ਹੁਣਾ ਢਾਕਾਂ ਦੇ ਹੱਥ ਰੱਖ ਲਿਆ ਉੱਥੇ।
ਸੀ?
ਥਾਣੇਦਾਰ ਸਾਹਿਬ ਆ ਕੇ ਉਹ ਕਰਕੇ ਕਹਿੰਦਾ ਕਹਿੰਦਾ ਬੀਬਾ ਪਹਿਲਾਂ ਤਾਂ ਸਹੀ ਤਰੀਕੇ ਨਾਲ ਖੜ,
ਹਾਂ।
ਨਾਲੇ ਨਾਲੇ ਛਿੱਤਰ ਖਾ ਕੇ ਆਈ ਹੈ ਥਾਣੇ 'ਚ।
ਸਰਪੰਚ ਕੋਲ ਬੈਠੇ ਆ। ਹਾਂ ਬਥੇਰਾ ਬਸ ਉਹੀ ਤਾਂ ਗੱਲ, ਉਹ ਤਾਂ ਉਹਨੂੰ ਉਹਨੂੰ ਕੋਈ ਫਰਕ ਨਹੀਂ ਪੈਂਦਾ।
ਤੇ ਨਾਲ ਉਹਦੇ ਇੰਨੀ ਕੁੱਟ ਪਵਾਈ ਥਾਣੇ 'ਚ ਉਹਦੇ ਤੇ ਮੁੰਡਾ ਆ ਹਜੇ ਵੀ ਵੇਖੀ ਆਏਂ ਆਏਂ ਕਰੀ ਜਾਵੇ,
ਉਹ ਤਾਂ ਡੱਕਿਆ ਹੋਇਆ
ਨਾਲੇ ਝੂਕੀ ਜਾਵੇ,
ਸੁਰਤ ਨਾ ਹੋਈ।
ਸੀ, ਉਹ ਤਾਂ ਡੱਕਿਆ ਹੋਇਆ ਸੀ।
ਨਾਲੇ ਬੋਲਣੋਂ ਨਾ ਹਟੇ, ਨਾਲੇ ਗੱਲ ਔੜੇ ਨਾ ਉਲ ਉਲ ਕਰੀ ਜਾਵੇ।
ਹਾਂ ਹਾਂ
ਔਲੜ ਜੀ ਕਰੀ ਜਾਵੇ।
ਮੈਂ ਤਾਂ ਉਹਨੂੰ ਕਹਿਤਾ ਸੀ, ਮਾਮਾ ਪਰੇ ਹੋ ਕੇ ਖੜ, ਮੈਂ ਬੂਥਾ ਕੁੱਟ ਦੂੰ ਤੇਰਾ।
ਹੂੰ
ਬਸ
ਹਾਂ
ਚਲ ਸ਼ੁਕਰ ਹੈ ਨਿਬੜ ਗਿਆ ਨਾ ਬਸ।
ਬਸ।
ਮੇਨ ਗੱਲ ਆ ਖਹਿੜਾ ਛੱਡ, ਛੁੱਟਿਆ ਉਹਨਾਂ ਥਾਂ, ਠੀਕ ਹੈ।
ਹਾਂ, ਛੁੱਟ ਗਿਆ ਬਸ। ਲੇਖ ਲਿਖਾ ਡੈਡੀ ਕਰਾ ਲੈਣਾ ਸਵੇਰ ਮੁੜ ਕੇ ਸਾਡੇ ਬਾਹਰ ਚ ਨਾ ਆਉਣ।
ਸਾਰਾ ਕੁਝ ਹੋ ਗਿਆ, ਕਾਗਜ਼ ਪੱਤਰ ਸਾਰਾ ਗੱਡੀ 'ਚ ਪਿਆ, ਲਿਆਉਂਦੇ ਨੀ ਚੱਕ ਕੇ ਸਮਾਨ ਤੇ ਲਿਆਉਂਦੇ ਜਾ ਕੇ ਉਹਨਾਂ ਨੂੰ।
ਉਹ ਤਾਂ ਚੱਕ ਲਾਂਗੇ ਅੱਜ।
ਨਾਲੇ ਕਾਗਜ਼ਾਂ ਨੂੰ ਆਪਦੇ ਕੋਲੇ ਰੱਖੀ, ਫੋਟੋ ਸਟੇਟ ਵੀ ਕਰਾ ਕੇ ਰੱਖੀ ਉਹਨਾਂ ਦਾ।
ਹਾਂ
ਹੂੰ।
ਇਹ ਕੱਲ ਨੂੰ ਇਹ, ਅਹ, ਉਹੀ ਗੱਲ ਵੀ ਜਦੋਂ ਕਿਤੇ ਦੂਜੇ ਥਾਂ ਤੇ ਕੁੜੀ ਦਾ ਕਰਾਂਗੇ ਤਾਂ ਬਾਅਦ ਚ ਭਾਈ ਕੱਲ ਨੂੰ ਕੋਈ ਵਿੱਚ ਹੋਊਗਾ ਤਾਂ ਆਪਾਂ ਨੂੰ ਪਤਾ ਹੋਵੇ ਵੀ ਆਪਣਾ ਨਿਬੜਿਆ ਹੋਇਆ ਨਾ ਗਾ।
ਨਿਬੜਿਆ ਹੋਇਆ, ਹਾਂ।
ਉਹਨੂੰ ਕਰਾ ਕੇ ਨਾ ਉੱਤੇ ਲੈਮੀਨੇਸ਼ਨ।
ਨਹੀਂ, ਆਪਾਂ ਤਾਂ ਹੁਣ ਮੇਰੀ ਗੱਲ ਸੁਣੋ, ਜਿੱਥੇ ਕੁੜੀ ਦਾ ਗੱਲ ਕਰਾਂਗੇ, ਮੈਂ ਤਾਂ ਦੇਖ ਕੋਈ ਲਕੋਸ਼ ਪੋ ਨਹੀਂ ਰੱਖਦੀ, ਅਗਲੇ ਨੂੰ ਸਾਰੀ ਸੱਚੀ ਗੱਲ ਦੱਸੂ ਕਾਗਜ਼ ਦਿਖਾ ਕੇ। ਕੱਲ ਨੂੰ ਇਹ ਜਿਹਾ ਕੀ ਪਤਾ ਆਪਾਂ ਰਿਸ਼ਤਾ ਕਰ ਦਈਏ, ਮੁੜ ਕੇ ਵਿੱਚ ਸਭ ਕੁਝ ਹੋਰ ਬੋਲਿਆ ਉਹਨੂੰ।
ਹਾਂ,
ਹਾਂ,
ਇਹੋ ਜਿਹੇ ਲੋਕ ਅਹ, ਬੇਈਮਾਨੀ ਨਹੀਂ ਛੱਡਦੇ ਹੁੰਦੇ ਆਪਦੇ ਦਿਲ ਚੋਂ।
ਬਾਕੀ ਨਾਲੇ ਹਜੇ ਮਾਂ ਆਪਾਂ ਕੋਈ ਰਿਸ਼ਤੇ ਦੀ ਗੱਲ ਨਹੀਂ ਕਰਦੇ, ਠੀਕ ਹੈ?
ਹਾਂ,
ਪਤਾ ਕਿਉਂ? ਕਿਉਂਕਿ ਹਜੇ ਹੁਣ ਨਵਾਂ ਨਵਾਂ ਉਹਦਾ ਤਲਾਕ ਹੋਇਆ, ਠੀਕ ਹੈ?
ਉਹ ਤਾਂ ਪੁੱਤ ਠੀਕ ਹੈ।
ਉਹਦੇ ਮਨ ਦੇ ਵਿੱਚੋਂ ਗੱਲ ਲੈਣ ਦਿਓ, ਫਿਰ ਕਿਤੇ ਜਦੋਂ ਉਹਨੇ ਆਪ ਸੋਚਿਆ ਨਾ ਅੱਗੇ ਵਧਣ ਦਾ, ਉਦੋਂ ਆਪਾਂ ਗੱਲ।
ਕੋਈ ਨਹੀਂ ਭਾਈ, ਜਦੋਂ ਕੁੜੀ ਆ ਗਈ, ਕੋਈ ਨਹੀਂ, ਮੈਂ ਹਜੇ ਇੱਥੇ ਹੀ ਹਾਂ ਅੱਜ,
ਹਾਂ,
ਹਾਂ,
ਠੀਕ ਹੈ। ਕੋਈ ਨਹੀਂ, ਉਹਨੂੰ ਵੀ ਸਮਝਾਵਾਂਗੇ ਵੀ ਪੁੱਤ ਜ਼ਿੰਦਗੀ ਤਾਂ ਹੁਣ ਬਸਾਉਣੀ ਪੈਂਦੀ ਹੁੰਦੀ ਹੈ, ਪੇਕਿਆਂ ਦੇ ਘਰੇ ਬੈਠਿਆ ਜਾਂਦਾ, ਧੀਆਂ ਤਾਂ ਰਾਜੇ ਰਾਣੀਆਂ ਨਹੀਂ ਰੱਖ ਸਕਦੇ ਹੈ, ਕੋਈ ਨਹੀਂ ਬਾਹਰ ਬਿਠਾ ਸਕਦਾ।
ਉਹੀ ਆ ਕਿੰਨਾ ਕੋਈ ਧੀਆਂ ਨੂੰ ਕੋਈ ਨਹੀਂ ਬਾਹਰ ਬਿਠਾ ਸਕਦਾ। ਨਾਲੇ ਲੋਕ ਹੀ ਤਾਨੇ ਮਿਹਣੇ ਦੇ ਕੇ ਮ- ਮਾਰ ਦਿੰਦੇ ਹੈਗੇ।
ਹਾਂ, ਕੁੜੀ ਬਾਹਰ, ਬਸ ਇਹ ਇਹੀ ਗੱਲ ਆ ਜਾਂਦੀ ਹੈ।
ਅਗਲਾ ਕਹਿੰਦਾ ਤੁਹਾਡੀ ਕੁੜੀ ਬਾਹਰ ਚ ਬੈਠੀ ਹੈ, ਕੀ ਬੋਲਣ ਨੂੰ ਮਰਦੇ ਹੋ, ਹਨਾ।
ਤੇ ਆਇਆ ਨੀ ਤੇਰੇ ਕੋਲ ਜੀਤੀ ਦਾ ਫੋਨ? ਉਹਨਾਂ ਨੇ ਤਾਂ ਆਉਣਾ ਸੀਗਾ।
ਹਾਂ, ਬਸ ਉਹ ਘੰਟੇ ਕੁ ਤੱਕ ਕਹਿੰਦੀ ਸੀਗੀ ਵੀ ਘੰਟੇ ਕੁ ਤੱਕ ਆ ਜਾਂਗੇ ਅਸੀਂ, ਉੱਪਰ ਜਾਂਗੇ।
ਹਾਂ ਹਾਂ, ਉਹਦਾ ਸਵੇਰੇ ਫੋਨ ਆਇਆ ਸੀ, ਕਹਿੰਦੀ ਤੁਰ ਪਏ ਸੀ।
ਹਾਂ, ਚਲ ਕੋਈ ਨੀ, ਆ
ਹਾਂ,
ਚੱਲ ਪੁੱਤ ਤੂੰ ਐਂ ਕਰ,
ਜਾਊਗਾ।
ਹਾਂ,
ਥੋੜੀ ਜਿਹੀ ਚਾਹ ਚੰਗੀ ਜਿਹੀ ਬਣਾ ਦੇ ਹਨਾ, ਤੇ
ਹਾਂ, ਬਣਾ ਦੇ
ਬਸ ਠੀਕ ਹੈ।
ਭਾਈ ਮੇਰਾ ਤਾਂ ਉੱਥੇ ਚਾਹ ਬਿਨਾਂ ਜਦ ਪਤਾ ਵੀ ਮੈਂ ਤਾਂ ਰਹਿ ਹੀ ਨਹੀਂ ਸਕਦਾ।
ਪੁੱਤ।
ਇਕੱਲੇ ਡੈਡੀ ਨੂੰ ਕੀ ਬਣਾ? ਮੈਂ ਤੂੰ ਵੀ ਪੀਣੀ ਚਾਹ?
ਹਾਂ,
ਮੈਂ ਵੀ ਨਹੀਂ ਪੀਣੀ ਚਾਹ ਤਾਂ।
ਚਲ ਡੈਡੀ ਵਾਸਤੇ ਬਣਾ ਦੇਣੀ।
ਹਾਂ, ਡੈਡੀ ਵਾਸਤੇ ਬਣਾ ਦੇ।
ਮੈਂ ਨਹੀਂ ਪੀਣੀ ਪੁੱਤ ਚਾਹ।
ਦੁੱਧ ਚ ਪ- ਦੁੱਧ ਚ ਪੱਤੀ ਪਾ ਦੀ।
ਚਲੋ ਠੀਕ।
ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਦੱਸਾਂ, ਤੂੰ ਵੀ ਨਾ ਕੱਲਾ ਕੱਲਾ ਬਾਹਰ ਨਹੀਂ ਜਾਣਾ, ਇਹ ਜਿਹੇ ਬੰਦਿਆਂ ਦਾ ਵਸਾਹ ਨਹੀਂ ਹੁੰਦਾ ਭੈਣ ਜੀ,
ਬਿਲਕੁਲ।
ਹਾਂ,
ਹੈਂ।
ਹਾਂ
ਉਹੋ ਜਿਹਾ ਨਸ਼ੇੜੀ ਚਾਰ ਬੰਦੇ ਇਕੱਠੇ ਕਰਕੇ ਲਿਆ ਕੇ ਤੇਰੇ ਗਲਮੇ 'ਚ ਹੱਥ ਪਾ ਲਏ, ਮੁੜ ਕੇ ਕੱਲ ਨੂੰ ਤੈਨੂੰ ਘੇਰ ਲੈ, ਕੌਣ ਜ਼ਿੰਮੇਵਾਰ?
ਹਾਂ
ਕੋਈ ਜਾ ਜਾਂਦੀ ਕਰ ਗਿਆ, ਫਿਰ ਕੀ ਕਰ ਲੋਗੇ ਤੁਸੀਂ, ਹੈਂ?
ਹਾਂ, ਉਹੀ ਤਾਂ ਹੈ।
ਨਹੀਂ ਕੋਈ ਗੱਲ ਨਹੀਂ ਡੈਡੀ, ਧਿਆਨ ਰੱਖਾਂਗੇ।
ਹਜੇ ਤਾਂ ਤੁਸੀਂ ਆਪਦਾ ਮਹੀਨਾ ਵੀ ਦਿਨ ਤਾਂ ਭਾਈ ਆਦਾ ਤੂੰ ਬਾਹਰ ਅੰਦਰ ਦਾ ਵੀ ਘਟਾ,
ਹਾਂ,
ਠੀਕ ਹੈ।
ਠੀਕ ਹੈ ਨਾ?
ਉਹੀ ਹੈ, ਮੈਂ ਤਾਂ ਪਹਿਲਾਂ ਹੀ ਡਰ ਡਰ ਕੇ ਵੇਲਾ ਪੂਰਾ ਕਰਦੀ ਹਾਂ।
ਚੱਲ ਜਿਹੜਾ
ਚੱਲ ਸ਼ੁਕਰ ਹੈ ਹਲੇ ਵੀ ਇਹੋ ਜਿਹੇ ਗੰਦਿਆਂ ਨਾਲੋਂ ਖਹਿੜਾ ਛੁੱਟਿਆ, ਮੇਰੀ ਧੀ ਦੀ ਜਾਨ ਸੌਖੀ ਹੋ ਜੂਗਾ ਹੁਣ।
ਹੂੰ, ਚਲ।
ਹੂੰ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ ਸੋਹਣਿਆ, ਕੀ ਹਾਲ ਹੈ?
ਬਸ ਹਾਲ ਤਾਂ ਤੈਨੂੰ ਪਤਾ ਹੀ ਹੈ, ਹੁਣ ਮਾੜਾ ਜਿਹਾ ਸੁੱਖ ਦਾ ਸਾਹ ਆਇਆ ਹੈਗਾ। ਮੈਂ ਤਾਂ ਦੇਖ ਲਾ ਕੁੜੀ ਕੰਨਿਓ ਕਿੰਨੀ ਔਖੀ ਸੀਗੀ ਹੈ।
ਹਾਂ, ਚੱਲ ਸ਼ੁਕਰ ਹੈ।
ਤੇ ਬਸ ਮਾਸੀ ਹੁਣ ਨਮੇੜਾ ਕਰਕੇ ਆਏ ਆ, ਤਲਾਕ ਹੋ ਗਿਆ।
ਕਿਵੇਂ ਬਣਿਆ? ਚੱਲ ਸ਼ੁਕਰ ਹੈ ਪੁੱਤ, ਤੈਨੂੰ ਵਧਾਈਆਂ ਬਾਈ, ਮੇਰਾ ਵਿਆਹ ਜਿੰਨਾ ਚਾਅ ਚੜ ਗਿਆ ਇੰਨਾ ਸੁਣ ਕੇ।
ਹਾਂ, ਹੋਰ ਮਾਸੀ ਮੈਂ ਤਾਂ ਰੋਜ਼ ਕੁੜੀ ਨੂੰ ਦੇਖ ਕੇ ਨਾ ਰੋਜ਼ ਪਲ ਪਲ ਮਰਦੀ ਸੀਗੀ ਹੈ।
ਹੋਰ ਹਾਂ, ਮਾਵਾਂ ਚ ਫਿਰ ਕੀ ਰਹਿੰਦਾ ਜਦੋਂ ਧੀਆਂ ਦੁਖੀ ਹੋਣ।
ਬਸ ਫਿਰ ਹੁਣ ਕੀ ਕੀਤਾ ਜਾਵੇ, ਹਜੇ ਵੀ ਕੋਈ ਕਰਮ ਚੰਗੇ ਸੀ ਵੀ ਕੰਜਰਾਂ ਨੂੰ ਖਹਿੜਾ ਛੁੱਟ ਗਿਆ। ਬਥੇਰਾ ਵੱਧ ਵੱਧ ਬੋਲਣ ਆ ਕਿ ਨਾ ਜੀ ਅਸੀਂ ਤਾਂ ਕੁੜੀ ਨੂੰ ਬਸਾਵਾਂਗੇ, ਮਾਂ ਨਹੀਂ ਬਸਣ ਦਿੰਦੀ, ਕੋਈ ਕੁਛ ਬੋਲੇ ਕੋਈ ਕੁਛ ਬੋਲੇ। ਉਹ ਮੁੰਡਾ ਦੇਖ ਲੈ ਸਿੱਧਰਾ ਆ, ਉਹ ਗਾਹਾਂ ਮੂਹਰੇ ਉਹ ਬੋਲੇ। ਮੈਂ ਤਾਂ ਫਿਰ ਕਹਿ ਮਾਮਾ ਮੂੰਹ ਤੇ ਮਾਰੂ ਤੇਰੇ ਲਫੇੜਾ, ਸਾਰਾ ਦਿਨ ਤੂੰ ਨਸ਼ੇ ਦਾ ਡੱਕਿਆ ਰਹਿਣਾ, ਸੁਰਤ ਤੈਨੂੰ ਰਹਿੰਦੀ ਨਹੀਂ, ਤੇਰੇ ਲੜ ਲਾਵਾਂ ਮੈਂ ਕੁੜੀ ਹੈ।
ਹਾਂ, ਵਧੀਆ ਕੀ ਹਾਂ, ਜਿਹੜਾ ਸਾਡਾ ਘਰ ਬਰਬਾਦ
ਹਾਂ
ਹੋਣਾ ਸੀ, ਉਹ ਤਾਂ ਕਹਿ ਹੋ ਹੀ ਗਿਆ।
ਹੋ ਗਿਆ ਮਾਸੀ, ਮਾਂ ਬਾਹਲੀ ਤੇਜ਼ ਸੀ, ਬਾਹਲੀ ਤੇਜ਼ ਮਾਂ। ਉਹ ਤਾਂ ਊਈਂ ਸਾਰੇ ਪਿੰਡ 'ਚ ਕਿਸੇ ਨੂੰ ਬਾਰੇ ਨਹੀਂ ਆਉਣ ਦਿੰਦੇ ਉੱਥੇ ਆਸੇ-ਪਾਸੇ ਤੋਂ। ਅਹ ਜਦੋਂ ਅਸੀਂ ਮੁੜ ਕੇ ਆਉਣ ਲੱਗੇ, ਤੈਨੂੰ ਪਤਾ ਆਂਢੀ ਗੁਆਂਢੀ ਤਾਂ ਫਿਰ ਗੱਲਾਂ ਸੁਣਦੇ ਹੀ ਹੈ ਹੈਂ।
ਹਾਂ ਹਾਂ।
ਤੇ ਫਿਰ ਅਗਲਿਆਂ ਨੇ ਭਾਈ ਸਾਨੂੰ ਖੜਾ ਲਿਆ ਕਿ ਕਹਿੰਦੇ ਵੀ ਭਾਈ ਅਹ ਬਹੁਤ ਵਧੀਆ ਕੀਤਾ ਤੁਸੀਂ, ਇਹਨਾਂ ਇਹੋ ਜਿਹੇ ਗੰਦਿਆਂ ਨਾਲੋਂ ਖਹਿੜਾ ਛੁਡਾ ਲਿਆ।
ਹੋਰ ਨਸ਼ੇੜੀ ਨੂੰ ਸਿਆਪਾ ਹੋ ਗਿਆ, ਪਤਾ ਨਹੀਂ ਆਪ ਕਿਆ ਚੜ ਗਿਆ।
ਹਾਂ, ਹੋਰ ਕਹਿੰਦੀ ਹੈ ਕਿ ਇਹ ਇਹ ਤਾਂ ਕਹਿੰਦੀ ਤੀਵੀਂ ਹੈ ਨਹੀਂ ਕਿਸੇ ਨਾਲ ਪਿੰਡ 'ਚ, ਕਿਸੇ ਨਾਲ ਨਹੀਂ ਕੱਟਦੀ, ਇਹ ਤਾਂ ਬਹੁਤ ਜ਼ਿਆਦਾ ਜ਼ਾਲਮ ਹੈਗੀ। ਕਹਿੰਦੀ ਤੁਸੀਂ ਕਿੱਥੋਂ ਫਸ ਗਏ? ਮੈਂ ਕਿਹਾ ਮੈਂ ਕਿੱਥੋਂ ਫਸਣਾ ਸੀਗਾ, ਮੈਂ ਤਾਂ ਕੁੜੀ ਗਾਹਾਂ ਮਾਮੀ ਕੋਲੇ ਛੱਡੀ ਹੋਈ ਸੀ, ਮੈਂ ਬਾਈ ਤੈਨੂੰ ਉਹਨੇ ਗਾਹਾਂ ਕੁੜੀ ਵੇਚਤੀ ਸੀ। ਹੁਣ ਕੀ ਦੱਸਾਂ ਕਿਸੇ ਨੂੰ, ਕੀ ਇਹਨਾਂ ਗੱਲਾਂ ਦਾ ਪਤਾ ਹੈ।
ਹਾਏ
ਹੈਂ।
ਲੈ ਦੇਖ ਲੈ ਮਾਮੂ ਵੀ ਹੈ।
ਹਾਂ ਬਸ ਫਿਰ ਮਾਸੀ ਜਿਹੜੇ ਕਰਮ ਮਾੜੇ ਹੁੰਦੇ ਹੈਗੇ।
ਹਾਂ ਹਾਂ
ਚੱਲ ਮੇਰੀ ਗੱਲ ਸੁਣ, ਜੇ ਤਾਂ ਤੇਰਾ ਟਾਈਮ ਲੱਗਿਆ ਮੈਨੂੰ ਮਿਲ ਕੇ ਜਾਈ, ਮੇਰੇ ਤਾਂ ਬਾਹਲਾ ਹੀ ਚਿੱਤ ਉਧਰਿਆ ਪਿਆ ਤੈਨੂੰ ਮਿਲਣ ਨੂੰ।
ਹਾਂ, ਆਉਂਗੀ ਪੁੱਤ, ਮੈਂ ਜ਼ਰੂਰ ਆਉਂਗੀ, ਨਾਲ ਤੇਰੀ ਧੀ ਨੂੰ ਮਿਲ ਕੇ ਜਾਊਂਗੀ।
ਹਾਂ, ਹੋਰ ਆ ਜੀ।
ਚੱਲ ਕੋਈ ਨਾ, ਆਪਾਂ ਨੂੰ ਮੁੰਡੇ, ਗੱਲ ਸੁਣ ਲੈ, ਬਥੇਰੇ ਮੁੰਡੇ ਵਧੀਆ ਮਿਲ ਜਾਣਗੇ, ਮੈਂ ਵੀ ਕੋਸ਼ਿਸ਼ ਕਰੂੰ, ਠੋਕ ਵਜਾ ਕੇ ਕਰਾਂਗੇ।
ਹਾਂ ਹਾਂ ਮਾਸੀ, ਹੁਣ ਤਾਂ ਮੇਰੀ ਗੱਲ ਸੁਣ, ਮੈਂ ਤਾਂ ਕਿਸੇ ਤੀਜੇ ਬੰਦੇ 'ਚ ਫਸਦੀ ਨਹੀਂ ਭਾਈ। ਹੁਣ ਤੇਰੇ ਤੇ ਗੱਲ ਸਿੱਟਤੀ, ਦੇਖ ਤੇਰੇ ਤੇ ਮੈਨੂੰ ਰੱਬ ਜਿੰਨਾ ਯਕੀਨ ਹੈ, ਜਿੱਥੇ ਤੂੰ ਕਹੇਂਗੀ ਮੈਂ ਤਾਂ ਆਪਦੀ ਕੁੜੀ ਉੱਥੇ ਤੋਰੂੰਗੀ।
ਹਾਂ
ਹੁਣ ਇਹ ਤੇਰੀ ਜ਼ਿੰਮੇਵਾਰੀ ਹੈ ਵੀ ਤੂੰ ਕੋਈ ਵਧੀਆ ਘਰ ਟੋਲ ਲਾ।
ਹਾਂ, ਕੋਈ ਨਾ, ਮੈਂ ਤਾਂ ਤੇਰੇ ਤੱਕ ਨਾਲ ਰੱਬ ਬਣ ਕੇ ਹੀ ਦਿਖਾਊਂ।
ਹਾਂ
ਮੈਂ ਤਾਂ ਕਿਸੇ ਸਾਲੇ ਦੀ ਪਰਵਾਹ ਨਹੀਂ ਕਰਨੀ, ਪੂਰੀਆਂ ਗੱਲਾਂ ਠੋਕ ਵਜਾ ਕੇ ਕਰਾਂਗੇ।
ਹਾਂ
ਹੈ ਤੇ ਉਹਨੇ ਵਰਗੀ ਧੀ ਗਾਲਤੀ ਸੀ, ਸ਼ੁਕਰ ਹੈ ਖੈੜਾ ਛੁੱਟ ਗਿਆ।
ਹਾਂ ਹਾਂ ਚੱਲ ਉਹੀ ਤਾਂ ਹੈ। ਹਾਂ ਚੱਲ ਚੰਗਾ ਮਾਸੀ, ਜੇ ਮੇਰਾ ਲੋਟ ਲੱਗਿਆ ਨਾ ਮੈਂ ਤੈਨੂੰ ਮਿਲ ਕੇ ਜਾਊਂ ਇੱਕ ਦਿਨ, ਮੇਰਾ ਤਾਂ ਬਾਹਲਾ ਹੀ ਚਿੱਤ ਉੱਠਿਆ ਪਿਆ ਤੈਨੂੰ ਮਿਲਣ ਨੂੰ।
ਹਾਂ ਹਾਂ ਹਾਂ। ਚੰਗਾ, ਮੈਨੂੰ ਬੇਟੀ ਨੂੰ ਦੇਈ ਹੌਸਲਾ ਕਿ ਮਾਸੀ ਆਪਣੇ ਮਾਸੀ ਆਪਣੇ ਨਾਲ ਹੀ ਹੈ, ਚੰਗਾ।
ਹਾਂ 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 ਨਾ ਨਾ ਮਾਸੀ, ਤੁਹਾਡੇ ਸਿਰ ਤੇ ਹੀ ਤੁਰੀ ਫਿਰਦੀ ਆਂਗੀ ਬਸ।
ਹਾਂ ਹਾਂ ਹਾਂ, ਇਹਨੂੰ ਹੌਸਲਾ ਦੇਈ ਕੁੜੀ ਨੂੰ ਹੈ।
ਹਾਂ ਹਾਂ ਚੰਗਾ ਮਾਸੀ।
ਹਾਂ, ਚੰਗਾ,
ਹਾਂ ਚੰਗਾ ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲੈ,
ਚਲ ਦੇਖ ਲੈ ਮਾਸੀ ਕਿੰਨਾ ਹੌਸਲਾ ਦਿੰਦੀ ਹੈ ਹਨਾ।
ਉਹੀ ਤਾਂ ਹੈ ਪੁੱਤ, ਇਹ ਤਾਂ ਵਿਚਾਰੀ ਅਹ, ਜੇ ਕਿਤੇ ਪਹਿਲਾਂ ਉਹ ਕੁੜੀ ਮੇਰੇ ਕੋਲੇ ਹੁੰਦੀ, ਇਹ ਤਾਂ ਇਹੋ ਜਿਹਾ ਚੰਗਾ ਘਰ ਟੋਲ ਕੇ ਦਿੰਦੀ, ਆਹ ਦਿਨ ਹੀ ਨਾ ਦੇਖਣ ਨੂੰ ਮਿਲਦੇ ਆਪਾਂ ਨੂੰ।
ਸਹੀ ਗੱਲ ਆ।
ਹਾਂ,
ਸ਼ੁਕਰ ਹੈ ਹਜੇ ਐ ਮਨਾ ਲਓ ਵੀ ਉਧਰੋਂ ਖਹਿੜਾ ਛੁੱਟ ਗਿਆ।
ਉਹੀ ਤਾਂ ਹੈ, ਕਰਮ ਚੰਗੇ ਸੀ ਹਲੇ ਵੀ ਆਪਣੇ। ਹੈ।
ਹਾਂ ਚਲੋ ਤੁਸੀਂ ਐਂ ਸ਼ੁਕਰ ਮਨਾਓ, ਜਿਹੜਾ ਪਿੰਡ ਦਾ ਉਹਨਾਂ ਦੇ ਪਿੰਡ ਦਾ ਸਰਪੰਚ ਸੀਗਾ ਆਪਣੇ ਸਰਪੰਚ ਨੂੰ ਜਾਣਦਾ ਸੀਗਾ, ਨਹੀਂ ਉਹ ਤਾਂ ਨਵੇੜ ਨਵੇੜਨ ਚ ਹੀ ਨਹੀਂ ਆਉਂਦੇ ਸੀ, ਡੈਡੀ ਨੇ ਦੱਸਿਆ ਮੈਨੂੰ।
ਹਾਂ ਹਾਂ ਅੱਛਾ।
ਹਾਂ।
ਉਹੀ ਤਾਂ ਗੱਲ ਹੈ, ਤਾਂ ਹੀ ਤਾਂ ਪੁੱਤ ਮੈਂ ਕਿਹਾ ਸੀ ਵੀ ਤੇਰੇ ਪਿਓ ਬਿਨਾਂ ਇਹ ਕੰਮ ਨਿਬੜਨਾ ਨਹੀਂ।
ਹਮ,
ਉਹ ਤਾਂ ਇਹ ਵੱਧ ਵੱਧ ਕੇ ਬੋਲਣਾ, ਸਾਨੂੰ ਕੱਲਿਆਂ ਨੂੰ ਉਹ ਮਾਂ ਪੁੱਤਾਂ ਨੂੰ ਕੀ ਦਬਾਲ ਸੀ, ਉਹ ਤਾਂ ਤੇਰੇ ਪਿਓ ਕਰਕੇ ਨਿਬੇੜਾ ਹੋ ਗਿਆ ਜਦੋਂ ਇਹਨੇ ਮਾਰਿਆ ਰੋਬ ਜਾ। ਇਹ ਕਹਿੰਦਾ ਵੀ ਕੋਈ ਨਹੀਂ, ਫਿਰ ਤੁਹਾਨੂੰ ਮੈਂ ਦੇਖੂੰ। ਹਾਂ,
ਨਹੀਂ ਉਹਨਾਂ ਨੇ ਐ ਨਹੀਂ ਕਿਹਾ ਵੀ ਕੁੜੀ ਨੂੰ ਲੈ ਕੇ ਆਓ?
ਬਥੇਰਾ ਕਹਿੰਦੇ ਸੀ ਕੁੜੀ ਨੂੰ ਮੂਹਰੇ ਕਰੋ ਇੱਕ ਵਾਰੀ ਸਾਡੇ ਕੁੜੀ ਨੂੰ ਲੈ ਕੇ ਆਓ, ਅਸੀਂ ਕੁੜੀ ਵਸਾਉਣੀ ਆ, ਤੁਸੀਂ ਨਹੀਂ ਵਸਣ ਦਿੰਦੇ ਕੁੜੀ ਨੂੰ।
ਹਾਂ ਹਾਂ
ਬਥੇਰਾ ਕੁਛ ਬੋਲੇ। ਅਸੀਂ ਤਾਂ ਬਸ ਫਿਰ ਮੈਂ ਤਾਂ ਤੇਰੇ ਪਿਓ ਨੂੰ ਇੱਕ ਗੱਲ ਕਹਿਤੀ ਸੀ, ਮੈਂ ਕਿਹਾ ਵੀ ਭਾਈ ਸਾਹਿਬ ਆਪਾਂ ਤਾਂ ਨਿਬੇੜਾ ਕਰਕੇ ਹੀ ਜਾਣਾ ਹੈਗਾ, ਹੈ ਵੀ ਸਾਨੂੰ ਤਾਂ ਨਹੀਂ ਇਹਨਾਂ ਨੇ ਦਵਾਲ ਆਉਣ ਦੇਣਾ।
ਹੂੰ
ਫਿਰ ਤੇਰੇ ਪਿਓ ਨੇ ਭਾਈ ਚੰਗੀਆਂ ਸੁਣਾਈਆਂ। ਉਹਦੇ ਮੁੰਡੇ ਨੂੰ ਜਦੋਂ ਪੁੱਛਿਆ, ਕਹਿੰਦਾ ਵੀ ਤੈਨੂੰ ਸੁਰਤ ਸਿਰ ਹੈਗੀ ਆ ਆਪਦੀ, ਹੈ ਕੀ ਤੂੰ ਆਪਦਾ ਘਰ ਬੰਨੇਗਾ?
ਹੂੰ ਸਹੀ ਗੱਲ ਆ,
ਤੇਰਾ ਤਾਂ ਘਰ ਕਹੇ ਜੇ ਫੇਰ ਵੀ ਕਿਸੇ ਮਾਂ ਕਿਸੇ ਨੂੰ ਹੋਰ ਡੋਬੂ ਫੇਰ ਵੀ ਉਜੜੂਗਾ।
ਸਹੀ ਗੱਲ ਆ। ਨਹੀਂ ਲਿਖ ਲਿਖ ਰਖਾ ਕਰਾਇਆ ਨਾ, ਇਹ ਨਾ ਹੋਏ ਮੁੜ ਕੇ ਫੇਰ ਬਾਹਰ ਚ ਆ ਕੇ ਖੜੇ ਰਿਹਾ ਕਰਨ।
ਹਾਂ, ਫਿਰ ਸਿਰੇ ਦੀਆਂ ਸੁਣ ਕੇ ਟਿਕੇ। ਸਾਰਾ ਅਸੀਂ ਨਾ ਨਾ, ਹੁਣ ਤਾਂ ਉਹ ਖੰਘ ਕੇ ਵੀ ਦਿਖਾ ਦੇਣ ਆਪਣੇ ਵਾਰ ਚ, ਸਾਰਾ ਲਿਖ ਲਿਖਾ ਕਰਕੇ ਪੱਕਾ ਕੰਮ ਕਰਕੇ ਫੇਰ ਆਏ ਆ ਪੁੱਤ।
ਬਸ ਸ਼ੁਕਰ ਆ ਵਾਹਿਗੁਰੂ ਦਾ, ਹੁਣ ਇਹਦੀ ਜ਼ਿੰਦਗੀ ਸੌਖੀ ਹੋ ਜੂਗੀ।
ਹਾਂ, ਬਸ ਹੁਣ ਤਾਂ ਹੀ ਤਾਂ ਮਾਸੀ ਨੂੰ ਫੋਨ ਕਰਿਆ ਸੀ, ਇਹਦੇ ਰਿਸ਼ਤੇ ਕਰਾਉਂਦੀ ਆ ਇਹ, ਇਹਦੇ ਹੱਥ 'ਚ ਵਧੀਆ ਰਿਸ਼ਤੇ ਹੁੰਦੇ ਆ।
ਚੱਲ ਨਾਲੇ ਆਪਣੇ ਨਾਲ ਤਾਂ ਨਹੀਂ ਮਾੜੀ ਕਰੂਗੀ।
ਸਹੀ ਗੱਲ ਹੈ।
ਹੈ।
ਹੁਣ ਮੈਂ ਤੁਹਾਨੂੰ ਇੱਕ ਐਂ ਗੱਲ ਵੀ ਕਹਿੰਦੀ ਵੀ ਹਜੇ ਵੀ ਕਾਹਲੀ ਨਾ ਕਰੋ ਰਿਸ਼ਤੇ ਦੀ, ਹਜੇ ਆਪਾਂ ਛੇ ਸੱਤ ਮਹੀਨੇ ਦੇਖਦੇ ਆਂ, ਫਿਰ ਹੌਲੀ ਹੌਲੀ ਕੋਈ ਰਿਸ਼ਤਾ ਲੱਭ ਲਾਂਗੇ।
ਉਹ ਨਹੀਂ ਪੁੱਤ, ਕੋਈ ਕਾਹਲੀ ਨਹੀਂ ਕਰਦੇ, ਤਾਂ ਹੀ ਤਾਂ ਮੈਨੂੰ ਆਏਗਾ ਵੀ ਚੱਲ ਮੈਂ ਮਾਸੀ ਨੂੰ ਕਹਿ ਦਿਆਂ, ਕੋਈ ਹੋਰ ਭੈਣ ਭਾਈ ਆਪਦੀ ਮਾਤਵਰੀ ਵਾਲਾ ਹੁੰਦਾ ਮੈਂ ਉਹਨੂੰ ਵੀ ਕਹੂੰਗੀ। ਜਿੱਥੇ ਆਪਾਂ ਨੂੰ ਕੋਈ ਵਧੀਆ ਰਿਸ਼ਤਾ ਲੱਗਿਆ, ਆਪਾਂ ਸਾਰੀ ਨਿਰਖ ਪਰਖ ਕਰਕੇ ਠੋਕ ਵਜਾ ਕੇ ਰਿਸ਼ਤਾ ਫੇਰ ਕਰਾਂਗੇ। ਹੁਣ ਨਹੀਂ ਪਹਿਲਾਂ ਵਾਲੀ ਗਲਤੀ ਖਾਂਦੇ।
ਮਾਂ, ਗੱਲ ਤਾਂ ਤੇਰੀ ਵੀ ਸਹੀ ਹੈ, ਜੇ ਹੁਣ ਕਿਸੇ ਨੂੰ ਪੁੱਛਾਂਗੇ ਕਰਾਂਗੇ ਫੇਰ ਹੀ ਕਿਤੇ ਜਾ ਕੇ ਰਿਸ਼ਤਾ ਮਿਲੂਗਾ, ਹੁਣ ਇੱਕੋ ਦਮ ਤਾਂ ਲੱਭਿਆ ਵੀ ਨਹੀਂ ਜਾਣਾ। ਚੱਲ ਦੇਖ ਲੈ ਤੂੰ ਗੱਲ ਕਰਕੇ ਕਿਸੇ ਨਾਲ।
ਉਹ ਤਾਂ ਗੱਲ ਤੇਰੀ ਪੁੱਤ ਠੀਕ ਹੈ, ਮੈਂ ਵੀ ਇਹਨਾਂ ਨਾਲੇ ਤਾਂ ਕਾਹਲੀ ਕਰਦੀ ਆ ਵੀ ਆਪਾਂ ਛੇਤੀ ਰਿਸ਼ਤਾ ਕਰ ਲਈਏ। ਉਹਨਾਂ ਦਾ ਕੰਜਰਾਂ ਦਾ ਕੋਈ ਪਤਾ ਨਹੀਂ, ਉਹਨਾਂ ਤੋਂ ਵੀ ਹੁਣ ਚੋਰੀਆਂ ਕਰਨਾ ਪਊ। ਇਹੋ ਜਿਹੇ ਬੰਦੇ ਨਾ ਟਿੱਕੇ ਨਹੀਂ ਬਹਿੰਦੇ ਹੁੰਦੇ ਹੈ, ਹੋਰ ਕਿਤੇ ਭਾਨੀ ਮਾਰ ਦੇਣ ਜਾਂ ਕੁਛ, ਫੇਰ ਕੁੜੀ ਬਾਰੇ ਹੀ ਮੰਦਾ ਚੰਗਾ ਬੋਲਣ ਲੱਗ ਜਾਣ। ਬਾਕੀ ਆਇਆ ਪੁੱਤ, ਫੇਰ ਉਮਰ ਟੱਪ ਜੂ ਕੁੜੀ ਦੀ ਹੈ। ਵੀ ਇਹ ਤਾਂ ਗੱਲਾਂ ਵੇਲੇ ਸਿਰ ਹੀ ਚੰਗੀਆਂ ਹੁੰਦੀਆਂ ਗੀਆਂ।
ਸਹੀ ਗੱਲ, ਵੀ ਟਾਈਮ ਨਾਲ ਆਪਦੇ ਘਰੇ ਜਾਊ।
ਨਾਲੇ ਚੱਲ ਹੁਣ ਅੱਜ ਜੀਤੀ ਵੀ ਆ ਜੂਗੀ, ਚੱਲ ਉਹੀ ਗੱਲ ਹੈ, ਮੈਂ ਤਾਂ ਹੀ ਤੋਰੀ ਸੀ ਵੀ ਚੱਲ ਵਾਹਿਗੁਰੂ ਦੇ ਘਰੇ ਜਾਵੇ, ਕੀ ਪਤਾ ਸਾਰਾ ਕੁਝ ਠੀਕ ਹੀ ਹੋ ਜੇ।
ਉਹਦੇ ਕੋਲ ਬਾਹਲੀਆਂ ਗੱਲਾਂ ਨਾ ਕਰਿਓ, ਬਸ ਐਂ ਕਹਿ ਦੇ ਤੂੰ ਬਸ ਨਿਬੇੜ ਲਿਆ ਵੀ ਉਹਨਾਂ ਨੇ ਕੀ ਕਿਹਾ ਉਹਨੂੰ ਕੀ ਨਹੀਂ ਕਿਹਾ ਹਨਾ।
ਹਾਂ, ਨਾ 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 ਪੁੱਤ, ਮੈਂ ਨੀ ਕਹਿੰਦੀ ਆ ਜਾਂ ਕੁਛ, ਉਹਦੇ ਜਵਾਕੜੀ ਪਹਿਲਾਂ ਬੋਝ ਪਾਉਂਦੀ ਆ, ਹੋਰ ਬੋਝ ਪਾਊ।
ਹਾਂ, ਹਜੇ ਤੱਕ ਉਹਨੂੰ ਫੋਨ ਤਾਂ ਨਹੀਂ ਕੀਤਾ ਵੀ ਉਧਰ ਨਿਬੇੜੇ ਆਏ।
ਹਾਂ, ਨਾ ਮੈਂ ਮੈਂ ਤਾਂ ਕੁਛ ਨਹੀਂ ਦੱਸਿਆ ਹੈਗਾ, ਮੈਂ ਕਿਹਾ ਘਰੇ ਆਈ ਨਾਲ ਠੰਡੇ ਮਤੇ ਨਾਲ ਗੱਲ ਕਰਾਂਗੇ।
ਗੱਲ ਕਰਾਂਗੇ। ਹਾਂ ਹਾਂ, ਆ ਫਿਰ ਚਾਹ ਪੀ ਲੈ ਲਓ, ਚਾਹ ਠਰ ਜਾਣੀ ਸੀਗੀ।
ਹਾਂ ਹਾਂ, ਲੈ।
ਚਲ ਵਧੀਆ ਕੀਤਾ, ਚਲ ਮੈਂ ਵੀ ਜਾ ਕੇ ਲਾਡੀ ਨੂੰ ਚਾਹ ਫੜਾਇਆ।
ਹਾਂ, ਫੜਾਇਆ। ਨਾਲੇ ਅੱਜ ਸਬਜ਼ੀ ਕਾਹਦੀ ਬਣਾਏਗੀ?
ਦੱਸ ਦੋ ਮੰਮੀ, ਉਹ ਵੀ ਬਣਾ ਲੈਣੀ ਹੈ।
ਮੈਂ ਤਾਂ ਐਂ ਕਹਿੰਦੀ ਸੀ ਚੌਲੇ ਦੀਆਂ ਫਲੀਆਂ ਬਣਾ ਲਾ, ਜੀ ਕਰੀ ਜਾਂਦਾ ਪਲਾਈ ਮੇਰੇ ਤਾਂ।
ਹਾਂ ਚਲ ਹਾਂ, ਬਣਾ ਲੈਣੀ ਹੈ।
ਹੋਰ ਉਹ ਉਹ ਬਣਾ, ਉਹ ਵਧੀਆ ਲੱਗਦੀ ਹੈ।
ਠੀਕ ਹੈ ਮੰਮੀ। ਚੰਗਾ ਚੰਗਾ,
ਮਿਰਚ ਘੱਟ ਰੱਖੀ।
ਠੀਕ ਹੈ ਜੀ।